ਮੰਮੀ, ਪਾਣੀ।
ਲੈ।
ਨਾਲ ਰੋਟੀ ਲਿਆਵਾਂ ਤੁਹਾਡੇ ਵਾਸਤੇ?
ਰੋਟੀ ਤਾਂ ਤੂੰ ਠਹਿਰ ਕੇ ਲਈ, ਪਹਿਲਾਂ ਬਹਿ ਜਾ, ਮੇਰੀ ਗੱਲ ਸੁਣ ਲੈ।
ਹਾਂਜੀ।
ਮੈਂ ਤੈਨੂੰ ਐ ਕਹਿੰਦੀ ਸੀ, ਤੇਰੀ ਨਾ ਮਾਸੀ ਆਊਗੀ।
ਅੱਛਾ।
ਠੀਕ ਹੈ ਨਾ? ਉਹਦਾ ਫੁੱਲ ਧਿਆਨ ਰੱਖਣਾਗਾ। ਜਿਹੜੀ ਚੀਜ਼ ਉਹਨੇ ਕਹੀ, ਉਹਨੂੰ ਉਸੇ ਤਰੀਕੇ ਨਾਲ ਹੀ ਦੇਣੀ ਹੈ। ਤੇ ਕਿਤੇ ਇਹ ਨਾ ਹੋਵੇ ਤੂੰ ਉਹਨੂੰ ਚੱਕ ਕੇ ਕੋਈ ਚੀਜ਼ ਉਹੋ ਜਿਹੀ ਫੜਾ ਦੇ, ਜਿਵੇਂ ਪਹਿਲਾਂ ਗਲਤੀ ਕੀਤੀ ਤੇ ਮਾਮੇ ਵਾਲੀ, ਕੋਈ ਉਹੋ ਜਿਹੀ ਗਲਤੀ ਕਰ ਦੇ। ਉਹਦਾ ਬਾਹਲੀ ਨਗੋਚ ਨਾ ਭਾਈ, ਤੇ ਨਾਲੇ ਫਿਰ ਤੈਨੂੰ ਬੋਲੂਗੀ, ਫਿਰ ਤੂੰ ਕਰੇਂਗੀ ਗੁੱਸਾ।
ਨਹੀਂ ਨਹੀਂ ਮੰਮੀ, ਗੁੱਸਾ ਤਾਂ ਕਾਹਤੋਂ ਕਰਨਾ, ਪਰ ਐ ਆ ਨਾ ਵੀ ਮੈਨੂੰ ਤਾਂ ਸੁਭਾਅ ਦਾ ਪਤਾ ਨਹੀਂ ਹੈਗਾ। ਜਿਵੇਂ ਤੁਸੀਂ ਮੈਨੂੰ ਕਹੋਗੇ, ਮੈਂ ਉਵੇਂ ਕਰੀ ਜਾਊਂਗੀ ਬਸ।
ਮੈਂ ਤੈਨੂੰ ਦੱਸੀ ਜਾਂਦੀ ਆ ਭਈ ਉਹਨੂੰ ਨਗੋਚ ਕੱਢਣ ਦੀ ਆਦਤ ਹੈਗੀ, ਠੀਕ ਹੈ? ਰੋਟੀ ਪਾਣੀ ਜਿਹੜਾ ਕੁਝ ਫੜਾਉਣਾਗਾ, ਪਹਿਲਾਂ ਮੈਨੂੰ ਪੁੱਛ ਲਈ, ਠੀਕ ਹੈ? ਕਿਤੇ ਐਵੇਂ ਆਪਦੇ ਮਰਜ਼ੀ ਨਾਲ ਕਰੀ ਜਾਵੇ ਕੰਮ ਤੇ ਫਿਰ ਉਹ ਤੈਨੂੰ ਬੋਲੇ।
ਕੋਈ ਨਾ ਮਾਂ, ਚਲੋ ਜੇ ਮੈਨੂੰ ਐਂ ਦੱਸ ਦਿਓ ਅੱਜ ਜਦੋਂ ਆਉਣਗੇ ਨਾ, ਕਿਵੇਂ ਚਾਹ ਪਾਣੀ ਬਣਾਉਣਾ ਤੇ ਕੀ ਉਹਨਾਂ ਨੂੰ ਫੜਾਵਾਂ, ਮੈਂ ਫਿਰ ਉਸ ਹਿਸਾਬ ਨਾਲ ਕਰ
ਉਹ ਮੈਂ ਤੈਨੂੰ ਸਾਰਾ ਕੁਝ ਦੱਸ ਦੂੰਗੀ ਵੀ ਜਿਵੇਂ ਚਾਹ ਪਾਣੀ ਉਹਨੂੰ ਫੜਾਉਣਾਗਾ, ਉਸ ਹਿਸਾਬ ਨਾਲ ਫੜਾਈ ਚੱਲੀ। ਐਵੇਂ ਉਹ ਗੁੱਸੇ ਜਿਹੀ ਵਾਲੀ ਹੈਗੀ, ਐਵੇਂ ਤੈਨੂੰ ਕੁਝ ਬੋਲੂਗੀ, ਫਿਰ ਮੈਨੂੰ ਵੀ ਬੋਲਣਾ ਪਊਗਾ।
ਨਾ ਨਾ ਮਾਂ, ਤੁਸੀਂ ਤਾਂ ਕਾਹਤੋਂ ਬੋਲਣਾ। ਅੱਗੇ ਮਾਮੇ ਵਾਲੀ ਗਲਤੀ ਲਈ ਮੈਨੂੰ ਤਾਂ ਹਜੇ ਤੱਕ ਐ ਹੁੰਦਾ ਵੀ ਮੇਰੇ ਤੋਂ ਕਿਉਂ ਹੋ ਗਈ ਉਹ ਗਲਤੀ। ਬਸ ਮੈਂ ਤਾਂ ਫਿਰ ਵੀ ਚੰਗਾ ਹੀ ਸੋਚਿਆ ਸੀਗਾ, ਕੋਈ ਮਾੜੇ ਤਰੀਕੇ ਨਾਲ ਨਹੀਂ ਦਿੱਤਾ।
ਤੂੰ ਤਾਂ ਚੰਗਾ ਸੋਚਿਆ ਸੀ ਨਾ, ਪਰ ਤੈਨੂੰ ਪਤਾ ਨਹੀਂ ਨਾ ਇਸ ਗੱਲ ਦਾ ਵੀ ਉਹਨੂੰ ਉਹ ਖੇਸ ਕਿੰਨਾ ਪਿਆਰਾ ਸੀਗਾ।
ਹਾਂਜੀ ਮੰਮੀ।
ਫਿਰ ਵੀ ਮੈਂ ਤੈਨੂੰ ਹੁਣ ਸਮਝਾਈ ਇਹਨੂੰ, ਦੁਬਾਰਾ ਨਾ ਕੋਈ ਗਲਤੀ ਕਰਦੀ।
ਨਹੀਂ ਮੰਮੀ, ਹੁਣ ਨਹੀਂ, ਹੁਣ ਤਾਂ ਪੱਕਾ ਹੀ ਨਹੀਂ ਕੋਈ ਗਲਤੀ ਕਰਦੀ।
ਹਾਂ।
ਤੁਹਾਨੂੰ ਗਲਤੀ ਦਾ ਮੌਕਾ ਦਿੰਦੀ ਨਹੀਂ ਵੀ ਤੁਹਾਨੂੰ ਸੁਣਨਾ ਪਵੇ ਮੇਰੇ ਕਰਕੇ।
ਬਸ ਠੀਕ ਹੈ, ਆਦਾ ਧਿਆਨ ਨਾਲ ਕਰ ਲੈ ਕੰਮ।
ਹਾਂ ਚਲ, ਮੈਨੂੰ ਐਂ ਕਰਿਓ, ਤੁਸੀਂ ਦੱਸ ਦਿਓ, ਮੈਂ ਸਬਜ਼ੀ ਪਾਣੀ ਉਹ ਤੋਂ ਮੰਗਾ ਲੂੰਗੀ ਲਾਡੀ ਤੋਂ।
ਬਸ ਠੀਕ ਹੈ, ਦੱਸ ਦਿੰਦੀ ਹਾਂ, ਕੋਈ ਨੀ।
ਠੀਕ ਹੈ ਮੰਮੀ।
ਲੈ ਆ ਜਾ ਭੈਣੇ।
ਹੋਰ ਕਿਵੇਂ ਐ?
ਠੀਕ ਆ, ਵਧੀਆ। ਮੈਂ ਤਾਂ ਕਦੋਂ ਦੀ ਡਿੱਕੀ ਆਂਦੀ ਸੀ, ਜਦੋਂ ਦਾ ਤੂੰ ਫੋਨ ਕੀਤਾ ਨਾ। ਹੋਰ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਨਾ ਕੁੜੇ, ਤੇਰੀ ਮਾਂ ਨੇ ਕੁਝ ਸਿਖਾ ਕੇ ਨਹੀਂ ਭੇਜਿਆ ਵੀ ਵੱਡਿਆਂ ਦੇ ਪੈਰੀ ਹੱਥ ਲਾਈ ਜਾਂਦਾ, ਨਾਲੇ ਸਹੁਰੇ ਘਰ ਚੁੰਨੀ ਲੈ ਕੇ ਰਹੀਦਾ ਹੁੰਦਾ? ਖੜ ਗਈ ਨੰਗੇ ਸਿਰ ਆ ਕੇ।
ਸਤਿ ਸ਼੍ਰੀ ਅਕਾਲ ਮਾਸੀ।
ਨਾ ਭਾਈ ਭੋਰਾ ਅਕਲ ਨਹੀਂ ਤੇਰੀ ਨੂੰਹ ਨੂੰ ਤਾਂ।
ਚੱਲ ਕੋਈ ਨੀ, ਨਵੀਂ ਨਵੀਂ ਆਈ ਹੈ, ਨਿਆਣੀ ਆ ਨਾਲੇ ਵਿਚਾਰੀ ਹਜੇ। ਲੈ ਤਾਂ ਨਹੀਂ ਕਿਸੇ ਗੱਲ ਦਾ।
ਨਿਆਣੀ ਐ, ਪਤਾ ਤੇ ਤੂੰ ਸਿਖਾ ਇਹਨੂੰ, ਮਾੜਾ ਮੋਟਾ ਲੱਖਣ ਦੇ ਇਹਨੂੰ। ਮਾਂ ਨੇ ਤਾਂ ਕੀ ਦੇਣਾ ਸੀ।
ਚੱਲ ਕੋਈ ਨੀ।
ਗਲਤੀ ਹੋ ਗਈ, ਅੱਗੇ ਤੋਂ ਧਿਆਨ ਰੱਖੂੰਗੀ।
ਪਾਣੀ ਲਿਆ ਪੁੱਤ ਭੱਜ ਕੇ।
ਨਾ ਭਾਈ, ਆਹ ਲੱਛਣ ਜੇ ਮੈਨੂੰ ਤਾਂ ਭੋਰਾ ਇਹਦੇ ਵਧੀਆ ਨਹੀਂ ਲੱਗੇ।
ਨਹੀਂ ਕੋਈ ਨਹੀਂ, ਹੌਲੀ ਹੌਲੀ ਸਿੱਖ ਲੂਗੀ ਭੈਣੇ।
ਲੈ।
ਹੈ?
ਕੀ ਸੁੱਖ ਲੂਗੀ? ਹੁਣ ਵਿਆਹ ਤੀ ਵਰਤੀ ਇਹ।
ਵਿਆਹ ਵਰਤ ਦਿੱਤੀ ਨਾਲ ਕਿ ਨਿਆਣੀ, ਮੈਨੂੰ ਤਾਂ ਐ ਹੁੰਦਾ ਵੀ ਚੱਲ ਵਿਚਾਰੀ ਜਿਵੇਂ ਤੁਰੀ ਫਿਰਦੀ ਆ, ਠੀਕ ਆ, ਕੋਈ ਗੱਲ ਨਹੀਂ, ਮੈਂ ਤਾਂ ਬਾਹਲਾ ਕਹਿੰਦੀ ਨਹੀਂ।
ਨਹੀਂ, ਆ ਵਿਚਾਰੀ ਵਿਚਾਰੀ ਕਰਕੇ ਸਿਰੇ ਨਾ ਚੜਾ ਦੀ ਇਹਨੂੰ। ਮਾੜੀ ਮੋਟੀ ਨਾ ਆਕੜ ਨਾਲ ਰਿਹਾ ਕਰ।
ਉਹ ਤਾਂ ਗੱਲ ਠੀਕ ਹੈ ਭੈਣੇ, ਕੋਈ ਨਹੀਂ, ਚਾਹ ਬਣਾ ਲੈ ਪੁੱਤ।
ਨਾ ਜੇ ਇਹਦੇ ਮੂਹਰੇ ਮਿੰਨ ਮਿੰਨ ਕਰੀ ਗਈ ਤਾਂ ਤੇਰੇ ਸਿਰ 'ਚ ਕੱਲ ਨੂੰ ਜੁੱਤੀਆਂ ਮਾਰੂਗੀ, ਇਹ ਗੱਲ ਸੁਣ ਲੈ ਮੇਰੀ।
ਨਹੀਂ ਇਹਨੇ ਭੈਣੇ ਕੀ ਜੁੱਤੀਆਂ ਮਾਰਨੀਆਂ ਮੇਰੇ ਸਿਰ 'ਚ, ਤੂੰ ਤਾਂ ਉਹੀ ਆਉਣ ਸਾਰ ਲੱਗ ਗਈ ਲੈ। ਹੈ ਇੰਨੀ ਵਧੀਆ ਹੈਗੀ, ਵਧੀਆ ਕੰਮ ਧੰਦਾ ਕਰਦੀ, ਵਧੀਆ ਸੁਭਾਅ ਇਹਦਾ।
ਤੈਨੂੰ ਨਹੀਂ ਅਕਲ ਆਉਂਦੀ, ਪਹਿਲੇ ਦਿਨੋਂ ਤੂੰ ਆਈ ਭੋਲੀ ਰਹੀ ਐ, ਹਰ ਇੱਕ ਤੇ ਵਿਸ਼ਵਾਸ ਕਰ ਲੈਨੀ ਐ।
ਕੱਲ ਵਿਸ਼ਵਾਸ ਦੀ ਨੀ ਭੈਣੇ, ਹੁਣ ਜੇ ਸਾਰੀ ਦਿਹਾੜੀ ਇਹਨੂੰ ਟੋਕੀ ਜਾਵਾਂਗੇ, ਲੜੀ ਜਾਵਾਂਗੇ, ਫੇਰ ਉਹ ਤੈਨੂੰ ਪਤਾ ਘਰੇ ਕਲੇਸ਼ ਹੀ ਪੈਣਾ, ਫਿਰ ਇਹ ਤੋਂ ਬਾਅਦ ਹੋਰ ਕੀ ਹੋਊਗਾ?
ਨਹੀਂ, ਅੱਜ ਕੱਲ ਦੀਆਂ ਨੂੰਹਾਂ ਤੇ ਜੇ ਪਹਿਲੀ ਰੱਖੋ ਨਾ ਤਾੜ ਕੇ, ਫੇਰ ਲੋਟ ਆਉਂਦੀਆਂ, ਨਹੀਂ ਤਾਂ ਸਿਰੇ ਚੜ ਜਾਂਦੀਆਂ, ਸੱਸ ਨੂੰ ਸੱਸ ਸਮਝਦੀਆਂ ਹੀ ਨਹੀਂ।
ਚੱਲ ਕੋਈ ਨਾ ਭੈਣੇ, ਮੈਂ ਸਮਝਾ ਦੂੰਗੀ।
ਗੱਲ ਸੁਣ ਲੈ ਇੱਕ ਮੇਰੀ, ਤੂੰ ਤਾਂ ਪਤਾ ਨਹੀਂ ਕਦੋਂ ਸਮਝਾਏਂਗੀ। ਜੇ ਮੈਂ 4 ਦਿਨ ਰਹੀ ਨਾ ਤੇ ਮੈਂ ਤੇਰੀ ਨੂੰਹ ਨੂੰ ਸੁਧਾਰ ਦੂੰਗੀ।
ਲੈ, 4 ਦਿਨਾਂ ਦੀ ਕੀ ਗੱਲ ਹੈ ਭੈਣੇ, ਭਾਵੇਂ 10 ਦਿਨ ਹੈ, ਤੇਰਾ ਆਪਦਾ ਘਰ ਹੈ ਇਹ, ਹੈ ਤੈਨੂੰ ਜਾਣ ਨੂੰ ਕੌਣ ਕਹਿੰਦਾ?
ਉਹ ਤਾਂ ਗੱਲ ਠੀਕ ਹੈ ਤੇਰੀ, ਜਾਣ ਨੂੰ ਤਾਂ ਤੂੰ ਮੈਨੂੰ ਨਹੀਂ ਕਹਿੰਦੀ, ਪਰ ਆਏ ਆ ਕਿੱਥੇ ਵੀ ਰਿਹਾ ਜਾਂਦਾ ਇੰਨੇ ਦਿਨ। ਪਰ ਕਾਲਾ ਕਿੱਥੇ ਹੈ?
ਉਹ ਤਾਂ ਇੱਥੇ ਖੇਤ ਨੂੰ ਗਿਆ ਹੋਣਾ ਲਾਡੀ ਨਾਲ, ਹੋਰ ਤਾਂ ਉਹਨੇ ਕਿੱਥੇ ਜਾਣਾਗਾ। ਬਸ ਆ ਨੂੰਹ ਦਾ ਕਰਕੇ ਵੈਸੇ ਕਹਿੰਦਾ ਸਾਰਾ ਦਿਨ ਘਰੇ ਬੈਠਾ ਰਹਿਣਾਗਾ, ਖੇਤ ਬੰਨੇ ਵਗ ਜਾਂਦਾ, ਗੇੜਾ ਮਾਰਿਆ ਆਉਂਦਾਗਾ।
ਨਾ ਉਹਨੂੰ ਤਾਂ ਚਾਹ ਪਾਣੀ ਚੱਜ ਦਾ ਦੇ ਦਿੰਦੀ ਐ ਇਹ।
ਆਹੋ, ਚਾਹ ਪਾਣੀ ਵੀ ਫੜਾਉਂਦੀ ਆ, ਰੋਟੀ ਟੁੱਕ ਵੀ ਫੜਾਉਂਦੀ ਆ, ਲੀੜਾ ਕੱਪੜਾ ਵੀ ਉਹ ਧੋ ਕੇ ਦਿੰਦੀ ਆ, ਸਾਰਾ ਕੰਮ ਕਰਦੀ ਐ ਇਹ ਤਾਂ।
ਨਹੀਂ, ਮੈਂ ਤਾਂ ਇੱਕ ਮਿੰਟ 'ਚ ਜਿਵੇਂ ਜੇ ਲੱਛਣ ਦੇਖਿਆ ਇਹਦਾ, ਮੈਨੂੰ ਨਹੀਂ ਲੱਗਦੀ ਇਹ ਚੱਜ ਦਾ ਚਾਹ ਪਾਣੀ ਫੜਾਉਂਦੀ ਹੋਊ ਉਹਨੂੰ।
ਨਹੀਂ ਨਹੀਂ ਭੈਣੇ, ਸਾਰਾ ਕੁਝ ਹੀ ਕਰਦੀ ਆ, ਚਾਹ ਪਾਣੀ, ਲੀੜਾ ਕੱਪੜਾ, ਰੋਟੀ ਟੁੱਕ ਸਾਰਾ ਕੁਝ ਕਰਦੀ ਹੈਗੀ। ਤੂੰ ਐਵੇਂ ਨਾ ਫਿਕਰ ਕਰ। ਤੂੰ ਮੈਨੂੰ ਐਂ ਦੱਸ, ਘਰੇ ਠੀਕ ਆ ਸਾਰੇ?
ਘਰੇ ਤਾਂ ਵਧੀਆ ਸਾਰੇ।
ਅੱਛਾ, ਤੇਰੀਆਂ ਨੂੰਹਾਂ ਕਿਵੇਂ ਨੇ?
ਵਧੀਆ ਨੋਹਾਂ। ਹੁਣ ਨੋਹਾਂ ਤੂੰ ਛੁੱਟੀ ਲੈ ਕੇ ਆਈ ਐ। ਮੈਂ ਕਿਹਾ ਭਾਈ ਮੈਂ ਤਾਂ ਜਾਨੀ ਆ ਮੇਰੀ ਭੈਣ ਕੋਲੇ। ਉਹ ਕਹਿੰਦੀ ਮਾਂ ਅਸੀਂ ਕਦੋਂ ਤੈਨੂੰ ਰੋਕਿਆ, ਤੂੰ ਵਗ ਜਾ, ਅਸੀਂ ਕਿਹੜਾ ਤੈਨੂੰ ਕਿਹਾ ਸੀ ਵੀ ਨਾ ਜਾ।
ਚੱਲ ਵਧੀਆ ਹੈਗਾ, ਚੱਲ 4 ਦਿਨ ਲਾ ਜਾਏਂਗੀ, ਨਾਲੇ ਐ ਮੇਰਾ ਜੀ ਲੱਗ ਜੂਗਾ। ਆ ਬਾਈ ਵੀ ਉਧਰ ਆਇਆ ਫਿਰਦਾ ਸੀਗਾ, ਨਾਲੇ ਉਹ ਤੇਰੇ ਨਾਲ ਗੱਲਾਂ ਕਰ ਲੂਗਾ।
ਹੋਰ ਮੈਂ ਤਾਂ ਹੀ ਆਈ ਐ, ਮੈਂ ਕਿਹਾ ਚੱਲ ਨਾਲੇ ਉਹਦਾ ਹਾਲ ਚਾਲ ਪੁੱਛਿਆ ਵਾਂ, ਤੇ ਨਾਲੇ ਤੈਨੂੰ ਪਤਾ ਨਾ ਮੇਰੇ ਨੂੰਹਾਂ ਨੂੰ ਮੈਂ ਤਾਂ ਤੀਰ ਵਾਂਗੂ ਸਿੱਧੇ ਕਰ ਰੱਖਿਆ।
ਉਹ ਤਾਂ ਗੱਲ ਮੈਨੂੰ ਪਤਾ ਹੈ, ਤੇਰਾ ਸੁਭਾਅ ਜਿਹੜਾ ਹੈਗਾ ਮੈਨੂੰ ਪਤਾ ਹੀ ਹੈ, ਤੂੰ ਉਹਨਾਂ ਨੂੰ ਸਿੱਧੇ ਹੀ ਕੀਤਾ ਹੋਣਾਗਾ।
ਹਾਂ ਬਸ ਫਿਰ ਤੂੰ ਐਂ ਰੱਖ ਸੁਭਾਅ।
ਨਹੀਂ, ਮੈਥੋਂ ਨਹੀਂ ਇੰਨਾ ਹੁੰਦਾ, ਨਾ ਮੈਥੋਂ ਲੜਿਆ ਜਾਵੇ, ਨਾ ਮੈਥੋਂ ਬੋਲਿਆ ਜਾਵੇ। ਮੈਂ ਤੈਨੂੰ ਊਂ ਕਹਿ ਦਿੰਦੀ ਹੁੰਦੀ ਆ ਭਈ ਜਿਹੜਾ ਕੋਈ ਕੰਮ ਨਹੀਂ ਹੁੰਦਾ ਵੀ ਚੱਲ ਮੈਨੂੰ ਪੁੱਛ ਕੇ ਕਰ ਲੈ।
ਲੈ ਪੁੱਛ ਕੇ ਕਰ ਲੈ, ਮੈਨੂੰ ਤਾਂ ਲੱਗਦਾ ਨਹੀਂ ਜੇ ਡੋਲਦੀ ਵਿਗਾੜਦੀ ਹੋਊਗੀ ਵੀ ਤੂੰ ਇਹਨੂੰ ਝਿੜਕੇਂਗੀ। ਕੀ ਪਤਾ ਕੀ ਕੀ ਗਲਤੀਆਂ ਕਰਦੇ ਆ ਰਸੋਈਆਂ 'ਚ ਵੜ ਕੇ।
ਉਹ ਭੈਣੇ, ਇਹਨਾਂ ਦਾ ਘਰ ਹੈ, ਡੋਲਣ ਚਾਹੇ ਵਿਗਾੜਨ, ਕੁਛ ਮਰਜ਼ੀ ਕਰਨ। ਹੁਣ ਮੈਂ ਸਦਾ ਰਸੋਈ 'ਚ ਹੀ ਬੜੀ ਰਹੂੰਗੀ ਫਿਰ?
ਆਹੋ, ਤੈਨੂੰ ਤਾਂ ਮੰਜੇ ਤੇ ਬੈਠੀ ਨੂੰ ਰੋਟੀ ਚਾਹੀਦੀ ਐ, ਤੂੰ ਕਿਹੜਾ ਰਸੋਈ 'ਚ ਵੜਨਾ ਹੈ?
ਤੇ ਹੋਰ ਮੈਂ ਤਾਂ ਆਪ ਕਹਿੰਦੀ ਹਾਂ, ਚੱਲ ਮੈਨੂੰ ਮੈਂ ਬਥੇਰਾ ਚਿਰ ਪਕਾ ਲਵਾਂ, ਹੁਣ ਮੈਨੂੰ ਮੰਜੇ ਤੇ ਬੈਠੀ ਨੂੰ ਮਿਲਣ, ਜਿਵੇਂ ਆ ਮਰਜ਼ੀ ਕਰਨਾ ਆਪਦਾ।
ਚੱਲ ਕੋਈ ਨਾ, ਫਿਰ ਹੁਣ ਮੈਂ ਵੜੂੰਗੀ ਰਸੋਈ 'ਚ, ਤੂੰ ਨਹੀਂ ਵੜਦੀ।
ਚੱਲ ਕੋਈ ਨਹੀਂ, ਜਿਵੇਂ ਤੈਨੂੰ ਠੀਕ ਲੱਗਿਆ ਕਰ ਲਈ। ਚੱਲ ਆਇਆ ਅੰਦਰ ਬਹਿਨੇ ਆ, ਨਾਲ ਚਾਹ ਪੀਨੇ ਆ।
ਚੱਲ। ਚੰਗਾ।
ਮਨਿੰਦਰ, ਚਾਹ ਬਣਾ ਲਿਆ ਪਤੰਦਰ।
ਮੰਮੀ ਤਾਂ ਕਹਿੰਦੀ ਸੀ ਮਾਸੀ ਦਾ ਸੁਭਾਅ ਥੋੜਾ ਜਿਹਾ ਭੈੜਾ, ਮੈਨੂੰ ਤਾਂ ਥੋੜਾ ਜਿਹਾ ਕੀ, ਮੈਨੂੰ ਤਾਂ ਜ਼ਿਆਦਾ ਹੀ ਭੈੜਾ ਲੱਗਦਾ ਮਾਸੀ ਦਾ ਸੁਭਾਅ। ਮੇਰੇ ਤੋਂ ਪਹਿਲੀ ਗਲਤੀ ਹੋ ਗਈ, ਮੈਂ ਵੀ ਕਮਲੀ ਆ, ਜਮੀ ਨਹੀਂ ਸੋਚਿਆ। ਪਰ ਮੰਮੀ ਨੇ ਕਿਹੜਾ ਦੱਸਿਆ ਵੀ ਸਿਰ ਢੱਕ ਕੇ ਜਾਈਂ, ਪੈਰੀ ਹੱਥ ਲਾਈ। ਪਰ ਮੰਮੀ ਨੂੰ ਆਏ ਹੋਊਗਾ ਨਾ ਵੀ ਇੰਨੀ ਕੁ ਅਕਲ ਤਾਂ ਇਹਨੂੰ ਹੋਊਗੀ, ਮੈਂ ਵੀ ਜਮੀ ਹੀ ਪਾਗਲ ਆਂ, ਮੈਨੂੰ ਤਾਂ ਕਾਸੇ ਚੀਜ਼ ਦਾ ਹੀ ਨਹੀਂ ਪਤਾ। ਹਾਏ, ਜੇ ਮੁੜ ਕੇ ਕੋਈ ਹੋਰ ਗਲਤੀ ਹੋ ਗਈ, ਹੁਣ ਤਾਂ ਮੈਨੂੰ ਡਰ ਹੀ ਲੱਗੀ ਜਾਂਦਾ। ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਨਿਬੜੂਗਾ। ਹੁਣ ਜਿੰਨ ਦਿਨ ਮਾਸੀ ਇੱਥੇ ਰਹੂਗੀ ਨਾ, ਉਹਨਾਂ ਦਿਨ ਨਾ ਸਿਰ ਤੇ ਤਲਵਾਰ ਹੀ ਰਹੂਗੀ ਮੇਰੇ ਤਾਂ। ਅੱਗੇ ਮਾਮੇ ਵਾਲੀ ਗਲਤੀ ਹੋ ਗਈ, ਹੁਣ ਕੋਈ ਮਾਸੀ ਦੇ ਸਾਹਮਣੇ ਨਾ ਗਲਤੀ ਹੋ ਜੇ। ਕੀ ਕਰਾਂ, ਚੱਲ ਕੇ ਚਾਹ ਫੜਾ ਕੇ ਆਵਾਂ, ਮੁੜ ਕੇ ਆਖਣਾ ਚਾਹ ਤੇ ਲਾਤਾ ਘੰਟਾ। ਹੁਣ ਐ ਨਹੀਂ ਪਤਾ ਚਾਹ ਪਸੰਦ ਆਊਗੀ ਕਿ ਨਾ ਪਸੰਦ ਆਊਗੀ। ਆਪਦੀ ਬਣੀ ਤਾਂ ਮੈਂ ਵਧੀਆ ਬਣਾਈ ਆ।
ਕੁੜੇ, ਚਾਹ ਧਰੀ ਐ ਤੇ ਦਾਲ ਧਰ ਕੇ ਬਹਿ ਗਈ ਉਹ?
ਨਾ ਕੋਈ ਨਹੀਂ, ਚਾਹ ਹੀ ਧਰੀ ਆ, ਆ ਜਾਂਦੀ ਹੋ। ਮਨਿੰਦਰ, ਬਣ ਗਈ ਚਾਹ?
ਹਾਂਜੀ ਹਾਂਜੀ। ਹਲੋ ਮਾਸੀ। ਕੀ ਗੱਲ ਹੋ ਗਈ ਮਾਸੀ? ਕੋਈ ਗਲਤੀ ਹੋ ਗਈ?
ਨਾ ਗਲਤੀ ਤੇਥੋਂ ਕਾਹਤੋਂ ਹੋਈ ਐ ਭਾਈ? ਗਲਤੀ ਤਾਂ ਸਾਡੇ ਤੋਂ ਹੋਈ ਐ। ਨਾ ਅਸੀਂ ਇਹ ਪਿੰਡਾਂ ਵਾਲੇ ਬਾਟੀਆਂ 'ਚ ਪੀਂਦੇ ਆ, ਆ ਚੱਕ ਲਈ ਕੱਪੀਆਂ ਜੀਆਂ। ਤੈਨੂੰ ਅਕਲ ਹੈ ਨਹੀਂ?
ਮਾਸੀ, ਮੈਨੂੰ ਤਾਂ ਐਸੇ ਆਏ ਗਏ ਨੂੰ ਕੱਪਾਂ 'ਚ ਚਾਹ ਫੜਾਈ ਦਿੰਦੀ ਆ।
ਪੁੱਤ, ਬਾਟੀ ਚ ਪਾ ਕੇ ਲਿਆ ਦੇ।
ਮੈਂ ਲਿਆਉਣੀ ਆ, ਬਾਟੀ ਲਿਆਉਣੀ ਆ।
ਕੁੜੇ ਭੋਰਾ ਤਾਂ ਮਾੜਾ ਮੋਟਾ ਤਾਂ ਇਹਨੂੰ ਲੱਖਣ ਸਿਖਾ ਦੇ ਵੀ ਘਰ ਦੇ ਰਿਸ਼ਤੇਦਾਰ, ਆਪਾਂ ਕਿਹੜਾ ਕੋਈ ਬਾਹਰਲੇ ਆ।
ਨਹੀਂ ਚੱਲ ਇਹਨੂੰ ਆਏ ਆ ਭੈਣੇ ਵੀ ਚੱਲ ਬਾਟੀਆਂ ਚ ਨਹੀਂ ਪੀਂਦੇ ਹੋਣੇ, ਕੋਈ ਅੱਡੋ ਅੱਡੀ ਰਿਵਾਜ ਹੁੰਦਾ ਨਾ ਸਾਰਿਆਂ ਦਾ।
ਤੇ ਇਹਨੂੰ ਦੱਸਿਆ ਕਰ ਵੀ ਜਦੋਂ ਕੋਈ ਮੇਰਾ ਭੈਣ ਭਾਈ ਆਉਂਦਾ, ਉਹ ਤਾਂ ਸਾਰੇ ਬਾਟੀਆਂ ਵਿੱਚ ਹੀ ਚਾਹ ਪੀਂਦੇ ਆ।
ਚੱਲ ਕੋਈ ਨੀ।
ਓਹੋ, ਇਹੋ ਜਿਹਾ ਸਿਰ ਤੇਰੀ ਜੰਮਣ ਵਾਲੀ ਦਾ।
ਹੁਣ ਕੀ ਹੋ ਗਿਆ?
ਹੁਣ ਕੀ ਹੋ ਗਿਆ ਮਾਸੀ ਜੀ?
ਤੈਨੂੰ ਪਤਾ ਨਹੀਂ ਆ ਠੰਡੀ ਹੋਈ ਪਈ ਸੀ ਕੱਪਾਂ ਵਾਲੀ ਚਾਹ, ਵੀ ਉੱਥੇ ਜਾ ਕੇ ਗਰਮ ਕਰਕੇ ਪਾ ਕੇ ਲਿਆਵਾਂ, ਇੱਥੇ ਹੀ ਉਲਟਾਤੀ।
ਮੈਂ ਗਰਮ ਕਰ ਲਿਆਉਣੀ ਮਾਸੀ।
ਨਾ ਭੈਣੇ, ਕਿੱਥੋਂ ਸਹੇੜ ਲਈ ਇਹ ਜੀ ਤੂੰ? ਭੋਰਾ ਹੀ ਲੱਖਣ ਨਹੀਂ ਇਹਨੂੰ ਤਾਂ।
ਨਹੀਂ ਕੋਈ ਨਹੀਂ ਭੈਣੇ, ਹੌਲੀ ਹੌਲੀ ਹਿਸਾਬ ਆ ਜਾਊਗਾ। ਹਜੇ ਇਹਨੂੰ ਪਤਾ ਨਹੀਂ ਨਾ ਵੀ ਤੇਰਾ ਤੂੰ ਕਿਹੋ ਜਿਹਾ ਸੁਭਾਅ ਤੇਰਾ, ਕਿਵੇਂ ਤੂੰ ਚਾਹ ਪਾਣੀ ਪੀਣਾਗਾ।
ਆਹੋ।
ਕੋਈ ਨਹੀਂ, ਮੈਂ ਇਹਨੂੰ ਸਾਰਾ ਦੱਸ ਦੂੰਗੀ। ਮੇਰੀ ਗਲਤੀ ਹੈ, ਮੈਂ ਇਹਨੂੰ ਦੱਸਣਾ ਭੁੱਲ ਗਈ।
ਆਹੋ, ਤੂੰ ਸਾਰੀਆਂ ਗਲਤੀਆਂ ਕਰਾਈਆਂ ਜਾ ਕਰ, ਕੁਛ ਮਰਜ਼ੀ ਕਰ ਦੇ, ਉਹਦੇ ਪੜ ਤੇ ਪਾ ਦਿਆ ਕਰ ਵੀ ਠੀਕ ਹੈ ਭਾਈ, ਕੋਈ ਨਾ, ਨਿਆਣੀ ਆ, ਨਿਆਣੀ ਨਿਆਣੀ ਕਰਕੇ ਰਹੀ ਜਾਇਆ ਕਰ।
ਲੈ ਮੈਂ ਤਾਂ ਕੀ ਪੜਦੇ ਪਾਉਣੇ ਹੈਗੇ।
ਮਾਸੀ, ਗਰਮ ਪਾ ਲਿਆਉਂਦੀ ਜੱਗ ਚ, ਹੁਣ ਚੱਕ ਲਓ।
ਪੀ ਲੈ ਭੈਣੇ।
ਲੈ ਫੜ।
ਕੋਈ ਨਹੀਂ।
ਕਿਉਂ, ਦੁੱਧ ਹੈ ਹੀ ਨਹੀਂ ਸੀ ਘਰੇ?
ਹੈਗਾ ਮਾਸੀ, ਦੁੱਧ ਤਾਂ ਕਿਉਂ ਨਹੀਂ ਹੈਗਾ?
ਫਿਰ ਆਹ ਕਾਲੀ ਜੀ ਬਣਾ ਕੇ ਲਿਆ ਕੇ ਦੇਤੀ।
ਮੈਨੂੰ ਤਾਂ ਐਂ ਸੀਗਾ ਵੀ ਵਧੀਆ ਹੀ ਚਾਹ ਪੀਣੀ।
ਮਨਿੰਦਰ, ਤੂੰ ਐਂ ਕਰ, ਆ ਚਾਹ ਲੈ ਜਾ, ਦੁੱਧ 'ਚ ਪੱਤੀ ਪਾ ਲਿਆ ਪੁੱਤ।
ਬਸ ਮੈਂ ਤਾਂ ਠਹਿਰ ਕੇ ਪੀ ਲੂੰਗੀ, ਲੈ ਜਾ।
ਮਾਸੀ, ਮੈਂ ਪਾ ਲਿਆ ਦੁੱਧ ਚ ਪੱਤੀ ਕੋਈ।
ਨਾ ਨਾ, ਰਹਿਣ ਦੇ।
ਨਾ ਲਾਡੀ ਨੂੰ ਫੋਨ ਕਰ ਦੇ, ਕੋਈ ਠੰਡਾ ਹੁੰਡਾ ਫੜ ਲਿਆ ਉਹਨੇ।
ਠੀਕ ਹੈ ਮੰਮੀ।
ਨਾ ਤੂੰ ਜੇ ਕੁਛ ਆਏ ਬਣਾਉਂਦੀ ਆਈ ਖਾ ਪੀ ਲੈਣੀ ਐ।
ਨਹੀਂ ਭੈਣੇ, ਮੈਂ ਤਾਂ ਕਦੇ ਇਹੋ ਜਿਹਾ ਕੁਛ ਕੀਤਾ ਹੀ ਨਹੀਂਗਾ। ਮੈਂ ਤਾਂ ਕਹਿੰਦੀ ਜਿਹੋ ਜਿਹਾ ਬਣਾਈ ਜਾਂਦੀ ਬਸ ਠੀਕ ਆ।
ਨਹੀਂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਤੂੰ ਆਏ ਨਾ ਬਣ, ਤੂੰ ਸੱਸ ਬਣ ਕੇ ਦਿਖਾ ਇਹਨੂੰ।
ਨਹੀਂ ਭੈਣੇ, ਹੁਣ ਸਾਰਾ ਦਿਨ ਕਿੱਥੋਂ ਕਲੇਸ਼ ਪਾਈ ਰੱਖਾਂ? ਹੁਣ ਨਿਆਣੀ ਆ, ਆਪੇ ਹੌਲੀ ਹੌਲੀ ਚੁੱਲ੍ਹੇ ਚੌਂਕੇ ਦਾ ਹਿਸਾਬ ਆ ਜਾਊਗਾ ਇਹਨੂੰ।
ਇਹਦੇ ਵਿੱਚ ਕਲੇਸ਼ ਵਾਲੀ ਗੱਲ ਨਹੀਂ ਹੁੰਦੀ, ਇਹ ਚੰਗੀ ਮੱਤ ਹੁੰਦੀ ਐ। ਜੇ ਚੱਜ ਦਾ ਕੰਮ ਕਰਾਵੇਂਗੀ ਫੇਰ ਹੀ ਇਹਨੂੰ ਅਕਲ ਆਊਗੀ।
ਚੱਲ ਕੋਈ ਨਹੀਂ, ਕਹਿ ਦੂੰਗੀ ਮੈਂ। ਉਹ ਤਾਂ ਮੈਂ ਇਹਨੂੰ ਸਮਝਾਉਣੀ ਵੀ ਹੁੰਨੀ ਹੈਗੀ ਗੱਲ ਕਰ, ਚੱਲ ਨਹੀਂ ਵਿਚਾਰੀ ਨੂੰ ਨਹੀਂ ਪਤਾ ਲੱਗਦਾ ਕਦੇ। ਬਾਕੀ ਬਗਾਨੇ ਘਰ ਦਾ ਹੌਲੀ ਹੌਲੀ ਹਿਸਾਬ ਆਉਂਦਾ ਹੁੰਦਾਗਾ।
ਨਾ ਇਹੋ ਜਿਹਾ ਰਿਸ਼ਤਾ ਲਿਆ ਕਿਉਂ ਐ ਤੂੰ? ਕੋਈ ਚੱਜ ਦੀ ਦੇਖ ਕੇ ਲੈਂਦੀ, ਕੰਮਕਾਰ ਵਾਲੀ। ਪਹਿਲਾਂ ਗੱਲ ਠੋਕਰ ਦੀ ਵੀ ਭਾਈ ਘਰ ਦਾ ਕੰਮ ਵਧੀਆ ਹੁੰਦਾ ਇਹਨੂੰ।
ਨਹੀਂ ਭੈਣੇ, ਐਂ ਤਾਂ ਕੁੜੀ ਸਿਆਣੀ ਐ, ਸਮਝਦਾਰ ਐ ਸਾਰੀ ਗੱਲ ਹੈਂ।
ਆਹੋ, ਸਿਆਣੀ ਇੱਕ ਸੋਹਣੀ ਸੋਹਣੀ ਕਰਕੇ ਦੇਖ ਲਈ ਵੀ ਬਹੁਤ ਸੋਹਣੀ ਐ, ਉੱਚੀ ਲੰਮੀ ਵਧੀਆ ਗੋਰੀ ਚਿੱਟੀ। ਆਹ ਦੇਖ ਲਈ, ਸ਼ਕਲ ਦੇਖ ਲਈ ਇਹਦੀ।
ਨਹੀਂ ਨਹੀਂ, ਕਾਹਨੂੰ ਸ਼ਕਲ ਦੇਖੀ ਐ ਭੈਣੇ, ਕੰਮ ਧੰਦਾ ਸਾਰਾ ਕਰਦੀ ਐ, ਤੈਨੂੰ ਹੀ ਐ ਲੱਗੀ ਜਾਂਦਾਗਾ।
ਲੈ।
ਕੋਈ ਨਹੀਂ, ਤੂੰ 2 ਦਿਨ ਰਹੇਂਗੀ, ਤੈਨੂੰ ਪਤਾ ਲੱਗ ਜੂਗਾ, ਬਥੇਰਾ ਸੋਹਣਾ ਕੰਮ ਕਰਦੀ ਹੈਗੀ।
ਨਹੀਂ, ਆਈ ਨੂੰ ਤਾਂ ਘੁੱਟ ਚਾਹ ਦੀ ਨਹੀਂ ਪਿਆਈ ਚੱਜ ਦੀ, 2 ਦਿਨ ਰਹਿ ਕੇ ਕੀ ਇਹ ਲੱਲਰ ਲਾ ਦੂਗੀ?
ਉਹ ਕਈ ਵਾਰ ਬੱਚਾ ਨਾ ਉਹੀ ਘਬਰਾ ਜਾਂਦਾ ਭੈਣੇ।
ਹਾਂ, ਚੱਲ ਠੀਕ ਹੈ, ਦੇਖੂੰਗੀ।
ਹਾਂ ਚੱਲ ਕੋਈ ਨਹੀਂ, ਮੈਂ ਬਣਾ ਲਿਆਉਣੀ ਆ ਚਾਹ।
ਬਸ ਕੋਈ ਨਾ, ਮੈਂ ਤਾਂ ਆਪੇ ਬਣਾ ਕੇ ਪੀ ਲੂੰ, ਮੈਨੂੰ ਕਿਹੜਾ ਬਗਾਨਾ ਘਰ ਹੈ, ਆਪਦਾ ਘਰ ਹੈ।
ਹੈਂ ਹਾਂ, ਨਹੀਂ ਤੇਰਾ ਆਪਦਾ ਘਰ ਹੈਗਾ, ਐ ਤਾਂ ਤੈਨੂੰ ਕਹਿੰਦੇ ਬਗਾਨਾ ਹੈ।
ਪਰ ਕਹਿੰਦੇ ਹੁੰਦੇ ਨੂੰਹ ਧੀ ਦਾ ਪਤਾ ਲੱਗਦਾ ਸਚਿਆਰੀ ਦਾ, ਦਾਲ ਪਾਣੀ ਤੋਂ ਹੀ, ਚਾਹ ਪਾਣੀ ਤੋਂ ਹੀ।
ਚੱਲ ਕੋਈ ਨੀ, ਆਪੇ ਸਿੱਖ ਜਾਣਾ ਇਹਨੇ, ਇਹਦਾ ਘਰ ਹੈ, ਚਾਹੇ ਡੋਲੇ ਚਾਹੇ ਵਿਗਾੜੇ, ਜਿਵੇਂ ਮਰਜ਼ੀ ਕਰੇ।
ਮਾਸੀ ਜੀ, ਆਹ ਦੁੱਧ ਚ ਪੱਤੀ ਪਾ ਲਿਆਂਦੀ, ਹੁਣ ਪੀ ਲਓ ਤੁਸੀਂ ਚਾਹ।
ਚੱਕ ਲੈ ਹੁਣ ਤੂੰ ਵੀ ਘੁੱਟ ਲੈ ਫੜ। ਮੈਂ ਤਾਂ
ਮਾਸੀ ਜੀ, ਰੋਟੀ ਖਾਓਗੇ? ਬਣਾ ਦੇਣੀ ਰੋਟੀ।
ਬਸ ਹਜੇ ਤਾਂ ਮੈਂ ਖਾ ਕੇ ਆਈ ਹਾਂ, ਠਹਿਰ ਕੇ ਉਹ ਕਰ ਲਾਂਗੇ।
ਬਸ ਕੋਈ ਨੀ ਪੁੱਤ, ਆ ਸਬਜ਼ੀ ਕੱਟੀ ਐ ਨੀ ਮੈਂ, ਤੇ ਇਹ ਬਣਾ ਲਈ, ਲਾ ਲਈ ਤੜਕਾ ਚੰਗਾ।
ਚਲ ਚਲੋ।
ਓਹੋ, ਖੰਡ ਕਿੰਨੀ ਕੁ ਲਿਆ ਕੇ ਸਿੱਟ ਰੱਖੀ ਐ ਇਹਦੇ ਮੂਹਰੇ?
ਮਾਸੀ ਜੀ, ਹੁਣ ਕੀ ਹੋ ਗਿਆ?
ਨਾ ਇੰਨੀ ਖੰਡ ਪਾ ਰੱਖਿਆ, ਗੜਾਣਾ ਕਰ ਰੱਖਿਆ, ਸ਼ੂਗਰ ਹੈ ਤਾਂ ਹੈ ਨਹੀਂ, ਪਰ ਮੈਨੂੰ ਲੱਗਦਾ ਜੇ 4 ਦਿਨ ਇੱਥੇ ਰਹਿ ਗਈ ਤੂੰ ਕਰ ਦੇਗੀ।
ਨੀ ਭੈਣੇ ਕਿਉਂ ਬੋਲੀ ਜਾਨੀ ਐ? ਆ ਤਿੰਨ ਵਾਰੀ ਜਵਾਕੜੀ ਨੇ ਚਾਹ ਲਿਆ ਕੇ ਦੇਤੀ, ਪੀ ਲੈ ਹੁਣ, ਜਾਇ ਜੀ ਹੈਗੀ ਐ।
ਮੰਮੀ, ਮੈਂ ਤਾਂ ਵਧੀਆ ਹੀ ਕਰਕੇ ਦਿੱਤੀ ਸੀ ਚਾਹ, ਪਤਾ ਨਹੀਂ ਮਾਸੀ ਨੂੰ ਕਿਉਂ ਨਹੀਂ ਪਸੰਦ ਆਈ।
ਕੁੜੀ ਮੈਨੂੰ ਚਾਹ ਤਾਂ ਮੈਂ ਤਾਂ ਉਹੀ ਕਹਤਾ ਜਾਣ ਕੇ, ਮਿੱਠਾ ਵਾਲਾ ਪਾਤਾ।
ਮੈਨੂੰ ਵੀ ਪਤਾ ਤੂੰ ਬਹਿਬਤਾ ਕਰੀ ਜਾਨੀ ਐ ਜਵਾਕੜੀ ਨਾਲ, ਪੀ ਲੈ ਹੁਣ, ਜਾਇ ਜੀ ਹੈਗੀ ਐ।
ਨਹੀਂ, ਮੈਂ ਤਾਂ ਦੇਖਦੀ ਸੀ, ਮੈਂ ਕਿਹਾ ਤੇਰੀ ਨੂੰਹ 'ਚ ਕਿੰਨਾ ਕੁ ਗੁੱਸਾ ਹੈ।
ਦੇਖਣਾ ਦੱਸ ਉਹਦਾ ਕੀ ਹੈਗਾ ਹੈ।
ਚੱਲ ਚੱਕ ਲੈ, ਚੰਗਾ ਪੀ ਲੈ।
ਚੰਗਾ।
ਹੈਲੋ, ਹਾਂਜੀ।
ਹੈਲੋ, ਹਾਂਜੀ, ਕਿੱਥੇ ਹੋ?
ਉਹ ਯਾਰ ਮੈਂ ਤੈਨੂੰ ਦੱਸ ਕੇ ਤਾਂ ਗਿਆ ਮਨਿੰਦਰ ਵੀ ਮੈਂ ਕੰਮ ਚੱਲਿਆ ਕਾਕਾ ਨਾਲ, ਵਿੱਚ ਫੋਨ ਨਾ ਲਾਈ, ਮੈਂ ਡਰਾਈਵ ਕਰੀ ਜਾਂਦਾ ਯਾਰ, ਕਿਸੇ ਦੇ ਵਿੱਚ ਵੱਜੂ ਗੱਡੀ।
ਮੇਰੀ ਗੱਲ ਤਾਂ ਸੁਣ ਲਓ, ਕਹਿ ਕੇ ਤਾਂ ਗਏ ਹੋ, ਤੁਹਾਨੂੰ ਪਤਾ ਘਰੇ ਮਾਸੀ ਆਏ ਹੋਏ ਆ।
ਤੇ ਫਿਰ ਮਾਸੀ ਕੀ ਕਹਿੰਦੀ ਆ? ਆ ਗਈ ਤਾਂ ਬਿਠਾ ਲਾ ਘਰੇ, ਚਾਹ ਪਾਣੀ ਪਿਆ ਦੇ ਬਸ, ਕੋਈ ਨੀ, ਉਹਨੂੰ ਕਹਿ ਆਉਂਦਾ ਹੋਊਗਾ, ਇੱਥੇ ਹੀ ਆਉਂਦਾ ਕਹਿ।
ਓਹੋ, ਗੱਲ ਤਾਂ ਸੁਣ ਲਓ, ਤੁਹਾਨੂੰ ਮਾਸੀ ਦਾ ਸੁਭਾਅ ਦਾ ਪਤਾ ਨਹੀਂ ਹੈਗਾ ਆਪਦੇ ਦਾ ਵੀ ਕਿਹੋ ਜਿਹਾ। ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਪਹਿਲਾਂ ਪਹਿਲਾਂ ਗਾਲਾਂ ਪੈ ਗਈਆਂ ਇੱਕ ਦੋ ਵਾਰੀ, ਸੱਚੀ ਮੈਨੂੰ ਤਾਂ ਹੁਣ ਇੰਨਾ ਡਰ ਲੱਗੀ ਜਾਂਦਾ, ਤੁਸੀਂ ਘਰੇ ਆ ਜਾਓ ਸੱਚੀ।
ਕਿਉਂ, ਕੀ ਹੋ ਗਿਆ? ਗਾਲਾਂ ਕਾਹਤੋਂ ਪੈ ਗਈਆਂ?
ਪਤਾ ਨਹੀਂ, ਮੈਂ ਮਾਸੀ ਨੂੰ ਸਤਿ ਸ੍ਰੀ ਅਕਾਲ ਬੁਲਾਈ, ਮਾਸੀ ਅੱਗੋਂ ਭੱਜ ਕੇ ਪੈ ਗਈ, ਹਾਂ ਕਹਿੰਦੀ ਸਿਰ ਨਹੀਂ ਢੱਕਿਆ ਤੂੰ, ਪੈਰੀ ਹੱਥ ਨਹੀਂ ਲਾਏ, ਇੰਨਾ ਕੁਝ ਬੋਲੇ। ਫਿਰ ਉਸ ਤੋਂ ਬਾਅਦ ਮੈਂ ਚਾਹ ਫੜਾਉਣ ਲੱਗ ਗਈ, ਕਹਿੰਦੀ ਹਾਂ ਕੱਪਾਂ 'ਚ ਚਾਹ ਪਾ ਲਿਆਂਦੀ, ਬਾਟੀਆਂ 'ਚ ਨਹੀਂ ਚਾਹ ਪਾ ਕੇ ਲਿਆਂਦੀ। ਹਾਏ ਨੀ ਪਤਾ ਇਦੋਂ ਪਹਿਲਾਂ ਇਦੋਂ ਬਾਅਦ 'ਚ ਕੀ ਕੀ ਹੋਵੇ। ਮੈਨੂੰ ਤਾਂ ਸੱਚੀ ਹਰ ਇੱਕ ਚੀਜ਼ ਕੁਛ ਵੀ ਕਰਦਾ ਉਹ 'ਚ ਨਕੋਚ ਕੱਢ ਦਿੰਦੇ ਆ।
ਉਹ ਯਾਰ ਤੂੰ ਐਵੇਂ ਟੈਨਸ਼ਨ ਕਾਹਤੋਂ ਲਈ ਜਾਂਦੀ ਆ ਮਾੜੀ ਮਾੜੀ ਗੱਲ ਤੇ? ਕੁਛ ਨਹੀਂ ਹੁੰਦਾ, ਇਹ ਪੁਰਾਣੀਆਂ ਬੁੜੀਆਂ ਨੇ ਐਂ ਕਰਦੀਆਂ ਹੁੰਦੀਆਂ, ਕੋਈ ਗੱਲ ਨਹੀਂ, ਠੀਕ ਆ? ਉਹਨੂੰ ਐ ਹੋਊਗਾ ਵੀ ਇਹਨੇ ਸਿਰ ਨਹੀਂ ਢਕਿਆ, ਇਹਨੂੰ ਅਕਲ ਘੱਟ ਐ। ਤੂੰ ਦੁਬਾਰੇ ਜਾ, ਕੁਛ ਨਾ ਕੁਛ ਕੋਈ ਹੋਰ ਸਮਾਨ ਲੈ ਕੇ ਜਾ ਵੜਾ, ਠੀਕ ਹੈ? ਤੇ ਕੁਛ ਨਹੀਂ ਹੁੰਦਾ, ਆਪੇ ਠੀਕ ਹੋ ਜਾਊਗਾ। ਇੰਨਾ ਨਹੀਂ ਗੁੱਸਾ ਮੰਨਦੀ ਮਾਸੀ, ਉਹ ਹੈਗੀ ਮਾੜੇ ਰੁੱਖੇ ਸੁਭਾਅ ਦੀ ਹੈਗੀ। ਕੋਈ ਗੱਲ ਨਹੀਂ, ਮੈਂ ਆਉਣਾਗਾ, ਚੰਗਾ?
ਓਹੋ, ਕਿੱਥੇ ਰੁੱਖੇ ਸੁਭਾਅ ਤੇ ਕਿੱਥੇ ਹੈਗਾ ਨਗੋਚਾ ਕੱਢਣ ਚ। ਮੇਰੀ ਗੱਲ ਸੁਣੋ, ਮੈਨੂੰ ਨੀ ਪਤਾ, ਮੈਨੂੰ ਤਾਂ ਡਰ ਲੱਗੀ ਜਾਂਦਾ, ਮੈਨੂੰ ਤਾਂ ਐਂ ਲੱਗਦਾ ਮੈਂ ਅੱਧੇ ਵੀ ਬਸ ਅੱਧਾ ਘੰਟਾ ਹੀ ਜਾਂਦਾ, ਮੈਨੂੰ ਘਰੋਂ ਕੱਢਣਗੇ ਇਹ।
ਉਹ ਯਾਰ ਐ ਹੁਣ ਪਾਗਲ ਥੋੜੀ ਐ ਵੀ ਤੈਨੂੰ ਘਰੋਂ ਕੱਢ ਦੇਣਗੇ। ਨਾਲੇ ਮੇਰੀ
ਦੇਖਿਓ, ਅੱਗੇ ਪਹਿਲਾਂ ਮਾਮੇ ਵਾਲੀ ਗਲਤੀ ਹੋ ਗਈ ਮੇਰੇ ਤੋਂ, ਉਸ ਗੱਲ ਤੇ ਮੰਮੀ ਹੋਰੇ ਗੁੱਸੇ ਆ ਹਨਾ।
ਹਾਂ,
ਹੁਣ ਤੁਹਾਨੂੰ ਪਤਾ ਮਾਸੀ ਸਾਹਮਣੇ ਇਹੋ ਜਿਹੀਆਂ ਗਲਤੀਆਂ ਹੋਈ ਜਾਂਦੀਆਂ, ਮੈਨੂੰ ਮੰਮੀ ਨਾ ਕੁਛ ਬੋਲਣ।
ਉਹ ਯਾਰ ਐਵੇਂ ਨਹੀਂ ਬੋਲਦੇ, ਗਲਤੀ ਹੋਣ ਦਾ ਤੂੰ ਕਿਹੜਾ ਵੀ ਆਇਆ ਵੀ ਰੱਬ ਆਂਗੀ ਵੀ ਤੇਥੋਂ ਕੋਈ ਗਲਤੀ ਨਹੀਂ ਹੋਣੀ।
ਐ ਨਾਲੇ ਬੇਬੇ ਨੀ ਮਗਰ ਲੱਗਦੀ ਕਿਸੇ ਤੇ। ਤੂੰ ਐ ਕਰ, ਮਾਸੀ ਨੂੰ ਮਾਮੇ ਕੋਲੇ ਬਹਾ ਦੇ, ਠੀਕ ਹੈ?
ਹੂੰ।
10-15 ਮਿੰਟ ਉਹਨੇ ਗੱਲਾਂ ਬਾਤਾਂ ਕਰ ਲੂਗੀ ਮਾਮੇ ਨਾਲ ਮਾਸੀ, ਉਹਨੂੰ ਮੈਂ ਆ ਜਾਊਂਗਾ ਬਸ, ਉਹਨੂੰ ਮੈਂ ਗੱਲ ਸਾਂਭ ਹੀ ਲੂੰਗਾ ਅੱਗੇ ਸਾਰੀ।
ਹੂੰ। ਮਾਮਾ ਹੈ ਹੀ ਨਹੀਂ ਘਰੇ।
ਕਿੱਥੇ ਆ ਮਾਮਾ?
ਪਤਾ ਨਹੀਂ ਕਿੱਥੇ ਆ।
ਹਾਂ।
ਤੁਸੀਂ ਫੋਨ ਕਰ ਦਿਓ, ਮਾਮਾ ਘਰੇ ਆ ਜਾਊਗਾ। ਚੱਲ ਇਹ ਵੀ ਵਧੀਆ, ਹਾਂ ਮਾਮਾ ਬੈਠਾ ਹੋਊਗਾ ਤਾਂ ਚੱਲ ਮਾਸੀ ਉਹਨਾਂ ਨਾਲ ਗੱਲਾਂ ਲੱਗ ਜਾਣਗੇ।
ਚੱਲ ਐਂ ਕਰਦਾ, ਮੈਂ ਮਾਮੇ ਨੂੰ ਫੋਨ ਕਰ ਦਿੰਦਾ, ਠੀਕ ਹੈ?
ਠੀਕ ਆ।
ਤੂੰ ਐਂ ਵਾਲੀ ਫਿਕਰ ਨਾ ਕਰ, ਮਾਮੇ ਨੂੰ ਮੈਂ ਫੋਨ ਕਰਦਾ, ਮਾਮਾ ਆ ਜਾਂਦਾ, ਮਾਮੇ ਨਾਲ ਗੱਲਾਂ ਬਾਤਾਂ ਕਰ ਲੂਗੀ, ਫਿਰ ਆਪੇ ਮੈਂ ਕਰਦਾ ਗੱਲ।
ਠੀਕ ਹੈ।
ਚੱਲ ਠੀਕ ਆ, ਮੈਂ
ਚਲ ਠੀਕ ਹੈ, ਚੱਲ ਜਲਦੀ ਤੁਸੀਂ ਪਲੀਜ਼ ਘਰੇ ਜਲਦੀ ਆ ਜਾਓ ਚੰਗਾ।
ਮੈਂ ਟ੍ਰੈਫਿਕ 'ਚ ਸੀਗਾ।
ਠੀਕ ਹੈ ਜੀ।
ਹਾਂ, ਤੇ ਮੈਂ ਕਰਦਾ ਫਿਰ ਤੈਨੂੰ ਗੱਲ, ਰੁਕ ਕੇ ਕਰਦਾ।
ਠੀਕ ਹੈ, ਠੀਕ ਹੈ।
ਚੰਗਾ ਚੰਗਾ।
ਹਲੋ ਜੀ ਚਾਹ।
ਲਿਆਓ ਯਾਰ, ਚਾਹ ਪੀਏ।
ਤੁਹਾਨੂੰ ਕੀ ਕਹਿੰਦੀ ਸੀ ਮਾਸੀ?
ਕਹਿਣਾ ਕੀ, ਐਵੇਂ ਬੋਲਣ ਲੱਗ ਗਈ ਮੈਨੂੰ ਵੀ, ਮੇਰੇ ਨਾਲ ਵੀ ਲੜ ਪਈ। ਅੱਗੇ ਆਹ ਕੱਪੜੇ ਦੇਖ ਲੈ ਤੂੰ ਕਿਹੋ ਜਿਹੇ ਪਾਏ ਵੇ ਆ। ਹੁਣ ਕੱਪੜੇ ਤਾਂ ਆਪਾਂ ਗਰਮੀ ਖਾਤਰ ਹੀ ਪਾਏ ਹੈਗੇ, ਆਪਾਂ ਨੂੰ ਕਿਹੜਾ ਸ਼ੌਂਕ ਆ ਵੀ ਐਂ ਕੈਪਰੀ ਪਾ ਕੇ ਘੁੰਮਣ ਦਾ।
ਫਿਰ ਕੀ ਹੁੰਦਾ ਜੀ, ਇੰਨੀ ਪੁਰਾਣੀ ਸੋਚ ਕਾਹਤੋਂ ਆ ਮਾਸੀ ਦੀ? ਹੁਣ ਮੈਨੂੰ ਐਂ ਦੱਸੋ, ਆਪਾਂ ਉਹਨਾਂ ਦੇ ਹਿਸਾਬ ਨਾਲ ਥੋੜਾ ਚੱਲਾਂਗੇ।
ਤੇਰੇ ਆਪਦੇ ਜਵਾਕਾਂ ਨੂੰ ਤਾਂ ਦੇਖਦੇ ਨਹੀਂ, ਠੀਕ ਹੈ?
ਹੂੰ।
ਉਹ ਤਾਂ ਕੋਈ ਕੰਮ ਧੰਦਾ ਵੀ ਨਹੀਂ ਕਰਦੇ, ਆਪਾਂ ਤਾਂ ਕੰਮ ਵੀ ਕਰੀ ਜਾਂਦੇ ਹਾਂ ਨਾ ਆਪਦਾ ਆਪਦਾ ਨਾਲ ਨਾਲ।
ਹੂੰ।
ਬਸ ਉਹੀ ਗੱਲ ਆ ਯਾਰ ਵੀ ਆਪਦਾ ਘਰ ਕਿਸੇ ਨੂੰ ਹੁੰਦਾ, ਆਪਦੀ ਪੀੜ੍ਹੀ ਥੱਲੇ ਸੋਟਾ ਕੋਈ ਨਹੀਂ ਮਾਰਦਾ, ਦੂਜਿਆਂ ਦੇ ਜਵਾਕ ਹੀ ਦੇਖਦੇ ਹੁੰਦੇ ਆ।
ਤੁਸੀਂ ਐਂ ਦੇਖੋ, ਮਾਮੇ ਦੇ ਸਾਹਮਣੇ ਕਿੰਨਾ ਬੋਲੇ ਮੈਨੂੰ, ਮਾਮਾ ਜੀ ਕੀ ਸੋਚਣਗੇ?
ਮਾਮਾ ਵੀ ਲੱਗ ਗਿਆ ਨਾਲ, ਹੁਣ ਭੈਣ ਭਾਈ ਆ ਇੱਕ ਦੂਜੇ ਦੇ, ਤੈਨੂੰ ਪਤਾ ਤਾਂ ਹੈ, ਦੋਨੇ ਜਾਣੇ ਬੋਲਣਗੇ ਹੀ।
ਹੁਣ ਮੈਨੂੰ ਐਂ ਡਰ ਲੱਗੀ ਜਾਂਦਾ ਕਿਤੇ ਮੰਮੀ ਨੂੰ ਨਾ ਆਪਦੇ ਵੱਲ ਕਰ ਲੈਣ, ਉਹ ਕਿਤੇ ਮੰਮੀ ਨੂੰ ਵੀ ਸਿਖਾ ਦੇਣ, ਮੰਮੀ ਵੀ ਬੋਲਣ ਲੱਗ ਜੇ।
ਜਿੰਨੇ ਦਿਨ ਮਾਸੀ ਇੱਥੇ ਹੈ ਨਾ, ਤੂੰ ਧਿਆਨ ਰੱਖ ਕੱਲੀ ਕੱਲੀ ਗੱਲ ਦਾ, ਠੀਕ ਹੈ?
ਹੂੰ।
ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਮੇਰਾ ਨਾਮ ਨਹੀਂ ਲੈਣਾ ਇਹਦੇ ਸਾਹਮਣੇ, ਨਹੀਂ ਐਵੇਂ ਫਿਰ ਬੋਲੂਗੀ, ਫਿਰ ਬਾਹਲਾ ਕਲੇਸ਼ ਵਧੂਗਾ। ਤੈਨੂੰ ਮੈਂ ਦੱਸੀ ਨਾ, ਵਿਆਹ ਤੋਂ ਬਾਅਦ ਜਿਹੜੀ ਆਹ ਤੇਰੀਆਂ, ਪਹਿਲੀ ਗੱਲ ਤਾਂ ਤੇਰੇ ਮਾਮੇ ਵਾਲੀ ਕਰੀ ਆ ਉਹ ਮਾਮੇ ਨੇ ਵੀ ਦੱਸਤੀ ਹੋਣੀ ਆ, ਪੱਕੀ ਗੱਲ ਆ, ਤਾਂ ਕਰਕੇ ਗੁੱਸਾ ਖਾਈ ਬੈਠੀ ਆ ਉਹ।
ਹੁਣ ਤੁਸੀਂ ਐਂ ਦੇਖੋ, ਹੁਣ ਜਿਹੜੀ ਆਦਤ ਬਣੀ ਹੋਈ ਐ ਥੋੜਾ ਛੁੱਟਦੀ। ਹੁਣ ਜੇ ਮੇਰੇ ਤੋਂ ਗਲਤੀ ਨਾਲ ਨਾਮ ਲਿਆ ਗਿਆ ਤੇ ਚੁੰਨੀ ਨਾ ਸਿਰ ਤੇ ਰੱਖੀ, ਹੁਣ ਵੀ ਐਂ ਤੇ ਮੈਨੂੰ ਮਾਸੀ ਨੇ ਪਹਿਲਾਂ ਵੀ ਟੋਕਤਾ ਚੁੰਨੀ ਵਾਸਤੇ ਵੀ ਤੂੰ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਹੂੰ।
ਹੁਣ ਗਲਤੀ ਨਾਲ ਜਲਦੀ ਜਲਦੀ ਚ ਪਾਣੀ ਲੈ ਕੇ ਆ ਗਈ, ਉਹ ਸਿਰ ਤੇ ਚੁੰਨੀ ਭੁੱਲ ਗਈ ਲੈਣਾ। ਹੁਣ ਕੀ ਕਰਾਂ ਦੱਸ? ਹੁਣ ਐਂ ਤਾਂ ਫਿਰ ਮਾਸੀ ਗੱਲ ਗੱਲ ਤੇ ਲੜਿਆ ਕਰੂ ਮੇਰੇ ਨਾਲ।
ਤੇ ਫਿਰ ਧਿਆਨ ਰੱਖਣਾ ਉਸ ਗੱਲ ਦਾ, ਤੂੰ ਧਿਆਨ ਰੱਖ। ਜੋ ਤੈਨੂੰ ਪਤਾ ਵੀ ਇਸ ਗੱਲ ਤੋਂ ਮੈਨੂੰ ਗਾਲਾਂ ਪੈਂਦੀਆਂ ਨੇ, ਕਿਉਂ ਦੁਬਾਰੇ ਦੁਬਾਰੇ ਕਰਦੀ ਆ? ਨਾਲੇ ਕਿੰਨੇ ਕੁ ਦਿਨ ਦੀ ਗੱਲ ਹੈ, 2-4 ਦਿਨ ਹੀ ਧਿਆਨ ਰੱਖਣਾ। ਐਂ ਤਾਂ ਹੈ ਨਹੀਂ ਵੀ ਤੂੰ ਸਾਰੀ ਉਮਰ ਵਾਸਤੇ ਧਿਆਨ ਰੱਖਣਾ। ਕਿੰਨੇ ਵਾਰੀ ਮਾਸੀ ਆਉਂਦੀ ਹੈ ਸਾਲ 'ਚ? ਇੱਕ ਦੋ ਵਾਰੀ ਆਉਂਦੀ ਹੈ ਬਸ, ਉਦੋਂ ਧਿਆਨ ਰੱਖਣਾ।
2-4 ਦਿਨ ਚ ਮੈਨੂੰ ਤੇ ਘਰੇ ਕਢਾ ਦੂ ਮੈਨੂੰ ਇਹ।
ਉਹ ਕੁਛ ਨਹੀਂ ਹੁੰਦਾ, ਉਹ ਫਿਰ ਤੂੰ ਵੀ ਆਪਦੀਆਂ ਗਲਤੀਆਂ ਤੇ ਦੇਖਣਾ ਵੀ ਪਰਦਾ ਪਾ ਮਾੜਾ ਮੋਟਾ।
ਹੁਣ ਮੈਂ ਕੀ ਗਲਤੀ ਕੀਤੀ ਹੈ ਜੀ? ਮੈਨੂੰ ਤਾਂ ਮਾਸੀ ਨੇ ਤਿੰਨ ਵਾਰੀ ਚਾਹ ਬਣਵਾਈ ਮੇਰੇ ਤੋਂ, ਮੈਂ ਤਿੰਨੇ ਵਾਰੀ ਬਣਾ ਕੇ ਦਿੱਤੀ। ਮੈਂ ਇੱਕ ਵਾਰੀ ਵੀ ਐ ਨਹੀਂ ਕਿਹਾ ਵੀ ਹਾਂ ਮੈਂ ਨਹੀਂ ਬਣਾ ਕੇ ਦਿੰਦੀ ਚਾਹ।
ਧਿਆਨ ਰੱਖਿਆ ਕਰ, ਮਿੱਠਾ ਮੁੱਠਾ ਤਾਂ ਹਿਸਾਬ ਨਾਲ ਪਾਇਆ ਕਰ। ਜੇ ਮਿੱਠਾ ਵੱਧ ਪਾਏਗੀ ਤਾਂ ਵੀ ਬੋਲੂ, ਜੇ ਘੱਟ ਪਾਏਗੀ ਤਾਂ ਵੀ ਬੋਲੂ। ਉਹਦਾ ਸੁਭਾਅ ਹੀ ਇਹੋ ਜਿਹਾ, ਤਾਂ ਹੀ ਤਾਂ 4-5 ਦਿਨ ਇੱਥੇ ਲਾਉਣ ਆਉਂਦੀ ਆ। ਮਾਸੜਾ ਲੜ ਪੈਂਦਾ ਨਾ ਉਹਦੇ ਨਾਲ।
ਫਿਰ ਹੁਣ ਅੱਛਾ।
ਹਾਂ, ਇਹਦਾ ਸੁਭਾਅ ਰੁੱਖਾ ਹੀ ਆ ਪਹਿਲੇ ਦਿਨੋਂ ਹੀ। ਤੇ ਤੈਨੂੰ ਤਾਂ ਕਿੱਥੋਂ ਬਖਸ਼ੂਗੀ ਉਹ, ਮੈਨੂੰ ਨਹੀਂ ਬਖਸ਼ਦੀ। ਤੂੰ ਐਂ ਦੇਖੀ ਹਜੇ ਨਾ ਹਜੇ ਮਾਮੇ ਨਾਲ ਵੀ ਲੜੂਗੀ ਇੱਕ ਅੱਧੇ ਦਿਨ ਤਾਂ ਉਹ।
ਫਿਰ ਹੁਣ ਮੈਨੂੰ ਤਾਂ ਡਰ ਲੱਗਣਾ ਹੀ ਹੈ, ਮੈਂ ਤਾਂ ਨਵੀਂ ਨਵੀਂ ਆਈ ਆਂ, ਪਤਾ ਕੀ ਬੋਲੇ ਮੈਨੂੰ।
ਤੈਨੂੰ ਮੈਂ ਉਹੀ ਤਾਂ ਕਹੀ ਜਾਂਦਾ ਵੀ ਜਿਵੇਂ ਕਹਿੰਦੀ ਆ, ਇਧਰੋਂ ਸੁਣ ਕੇ ਇਧਰੋਂ ਕੱਢ ਦੇ, ਕੁਛ ਨਹੀਂ ਹੁੰਦਾ, ਠੀਕ ਹੈ? ਆਪਦੇ ਦਿਲ ਤੇ ਗੱਲ ਨਹੀਂ ਲਾਉਣੀ, ਗੌਲ ਹੀ ਨਾ ਇਹਨੂੰ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਪਰ ਹਾਂ, ਜਿਹੜਾ ਕੰਮ ਕਹਿੰਦੀ ਆ ਉਹ ਟਾਈਮ ਸਿਰ ਕਰਕੇ ਦੇ ਦੇ। ਜੇ ਇੱਕ ਵਾਰੀ ਚਾਹ ਮੰਗਦੀ ਆ, ਦੋ ਵਾਰੀ ਮੰਗਦੀ, ਤਿੰਨ ਵਾਰੀ ਮੰਗਦੀ ਆ, ਫੜਾ ਇਹਨੂੰ ਬਸ ਜੱਬਨ ਫਿਰ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ।
ਟੈਨਸ਼ਨ ਲੈਣ ਦੀ ਲੋੜ ਨਹੀਂ ਜੀ।
ਚਲੋ ਮੈਂ ਹੁਣ ਰੋਟੀ ਪਾਣੀ ਪੁੱਛ ਲੈਣਾ, ਆਖਣ ਵੀ ਰੋਟੀ ਵੀ ਨਹੀਂ ਪੁੱਛੀ।
ਪੁੱਛ ਲਾ, ਰੋਟੀ ਪਾਣੀ ਪੁੱਛ ਲਾ, ਨਾਲੇ ਕਹਿ ਦੇ ਕਿ ਅੰਦਰ ਬਹਿ ਜਾਓ ਏਸੀ ਵਾਲ ਦੇ ਵਿੱਚ, ਐਵੇਂ ਬਾਹਰ ਬੈਠੇ ਉੱਥੇ ਗਰਮੀ 'ਚ ਭੈੜਾ ਲੱਗਦਾ, ਠੀਕ ਹੈ? ਉਹਦੇ ਮਨ ਦੇ ਵਿੱਚ ਐਂ ਆਊਗਾ ਵੀ ਮੇਰੇ ਭਰਾ ਨੂੰ ਇੱਥੇ ਬਾਹਰ ਗਰਮੀ 'ਚ ਬਿਠਾ ਰੱਖਿਆ ਹੈਗਾ। ਚਾਹੇ ਕਿਵੇਂ ਹੀ ਆ, ਕਹਿ ਹੁਣ ਤਾਂ ਏਸੀ ਆ ਗਏ, ਪਹਿਲਾਂ ਹੁੰਦੇ ਸੀ ਕੂਲਰ ਪੱਖੇ, ਕਹਿ ਉੱਥੇ ਤੁਸੀਂ ਬਹਿ ਜਾਂਦੇ ਦਰਖਤਾਂ ਦੁਰਖਤਾਂ ਥੱਲੇ, ਹੁਣ ਤਾਂ ਘਰ ਪੱਕੇ ਹੋਏ ਗਏ, ਹੁਣ ਤਾਂ ਤੁਹਾਨੂੰ ਅੰਦਰ ਹੀ ਬੈਠਣਾ ਪਿਆ ਕਰੂਗਾ। ਉਹ ਹਿਸਾਬ ਨਾਲ ਗੱਲ ਕਰੀਦੀ ਹੁੰਦੀ ਹੈ।
ਠੀਕ ਹੈ, ਚਲ ਮੈਂ ਕਰਦੀ ਹਾਂ ਗੱਲ।
ਚੱਲ ਚੰਗਾ।
ਕੁੜੇ ਮਨਿੰਦਰ।
ਹਾਂਜੀ ਮਾਸੀ।
ਗੱਲ ਸੁਣ, ਆ ਮੇਰਾ ਸੂਟ ਪ੍ਰੈਸ ਕਰ ਦੇ।
ਹਾਂ ਮਾਸੀ, ਕਰ ਦੇਣੇ ਪ੍ਰੈਸ।
ਹੁਣੇ ਹੀ ਕਰ ਦੇ, ਮੈਂ ਬੰਦ ਹੋ ਕੇ ਘਰੇ ਜਾ ਕੇ ਆਉਣਾ ਹੈ।
ਠੀਕ ਹੈ ਮਾਸੀ।
ਐਂ ਕਹੂਗੀ ਵੀ ਕਈ ਦਿਨ ਹੋ ਗਏ ਆਈ ਨੂੰ ਤੇ ਮੇਰੇ ਕੋਲੇ ਆ ਕੇ ਨਹੀਂ ਗਈ।
ਹਾਂ, ਕਰ ਦੇਣੇ ਮਾਸੀ।
ਤੇ ਨਾਲੇ ਗੱਲ ਸੁਣ ਮੇਰੀ, ਵਧੀਆ ਕਰਦੀਂ, ਵਲ ਨਹੀਂ ਰਹਿਣਾ ਚਾਹੀਦਾ ਇੱਕ ਵੀ।
ਠੀਕ ਹੈ ਮਾਸੀ।
ਹਾਂ, 5 ਮਿੰਟਾਂ 'ਚ ਕਰ ਦੇ ਪ੍ਰੈਸ।
ਕਰ ਦੇਣੀ। ਹੁਣ ਸੂਟ ਪ੍ਰੈਸ ਕਰਨ ਨੂੰ ਕਹਿਤਾ, ਮੈਨੂੰ ਤਾਂ ਸੂਟ ਪ੍ਰੈਸ ਕਰਨੇ ਆਉਂਦੀ ਨਹੀਂ, ਮੈਂ ਤਾਂ ਘਰੇ ਵੀ ਨਹੀਂ ਕਦੇ ਸੂਟ ਪ੍ਰੈਸ ਕੀਤਾ, ਮੰਮੀ ਕਰਦੀ ਹੁੰਦੀ ਸੀ, ਇੱਥੋਂ ਵੀ ਬਾਹਰੋਂ ਕਰਾ ਲੈਂਦੇ ਆ। ਜੇ ਮੈਂ ਕਹਿ ਦਿੰਦੀ ਵੀ ਸੂਟ ਪ੍ਰੈਸ ਕਰਨਾ ਨਹੀਂ ਆਉਂਦਾ, ਫਿਰ ਕਹਿ ਦੇਣਾ ਸੀ, ਆਹੋ ਹੁਣ ਤੈਨੂੰ ਇੰਨੇ ਕੰਮ ਵੀ ਨਹੀਂ ਸਿਖਾਏ ਤੇਰੇ ਮਾਪਿਆਂ ਨੇ, ਇਹਨਾਂ ਨੇ ਤਾਂ ਪੁੱਠਾ ਹੀ ਚੱਲਣਾ ਸੀਗਾ। ਕੀ ਕਰਾਂ ਹੁਣ, ਮੈਂ ਤਾਂ ਬਾਹਲੀ ਭੈੜੀ ਫਸ ਗਈ। ਜਦੋਂ ਮਾਸੀ ਆ ਜਾਂਦੀ ਨਾ, ਫਿਰ ਤਾਂ ਹੱਥ 'ਚ ਜਾਨ ਆ ਜਾਂਦੀ ਆ। ਹੁਣ ਕੀ ਕਰਾਂ, ਗਾਲਾਂ ਮੇਰੇ ਫਿਰ ਵੀ ਪੈਣਗੀਆਂ ਜੇ ਚੱਜ ਨਾਲ ਪ੍ਰੈਸ ਨਾ ਹੋਇਆ। ਕਰਨਾ ਤਾਂ ਪਊਗਾ ਹੀ, ਚਲ ਕੋਸ਼ਿਸ਼ ਤਾਂ ਕਰ ਹੀ ਸਕਦੀ ਆ, ਐਂ ਕੀ ਹੁੰਦਾ।
ਮਨਿੰਦਰ, ਉਹ ਤੇਰੀ ਨੂੰਹ ਨੂੰ ਕਦੋਂ ਦਾ ਸੂਟ ਫੜਾਇਆ ਵੀ ਪ੍ਰੈਸ ਕਰ ਦੇ, ਆਪਾਂ ਜਾ ਆਈਏ, ਮੁੜ ਕੇ ਵੀ ਹੁਣ ਆਥਣ ਹੋ ਜਾਊਗਾ।
ਹਜੇ ਕੀਤਾ ਨਹੀਂ ਉਹਨੇ। ਕੀ ਨੀ ਮਨਿੰਦਰ, ਮਨਿੰਦਰ।
ਹਾਂਜੀ ਮੰਮੀ।
ਲੈ ਤੇਰੀ ਮਾਸੀ ਦਾ ਸੂਟ ਫੜਾ, ਇਹਨੇ ਪਾਉਣਾਗਾ। ਕੋਈ ਹੋਰ ਕੰਮ ਧੰਦੇ ਲੱਗ ਗਈ ਹੋਣੀ।
ਕੁੜੇ ਪ੍ਰੈਸ ਕਰਨ ਲੱਗੀ ਸੀ ਕਿ ਸੂਟ ਸਿਉਣ ਹੀ ਲੱਗੀ ਸੀ?
ਮਾਸੀ, ਕਰੀ ਤਾਂ ਪ੍ਰੈਸ ਹੀ ਜਾਂਦੀ ਸੀ, ਮੇਰੇ ਤੋਂ ਨਾ ਸੂਟ ਮੱਚ ਗਿਆ ਤੁਹਾਡਾ।
ਤੂੰ ਮੈਂ ਮਰ ਗਈ, ਕਰਤਾ ਉਹੀ ਕੰਮ ਜਿਹੜਾ ਨਹੀਂ ਕਰਨਾ ਸੀ। ਦੇਖ ਲੈ, ਇਹਨੂੰ ਲੱਖਣ ਹੈਗਾ ਮਾੜਾ ਮੋਟਾ, ਸੂਟ ਮਚਾ ਕੇ ਰੱਖਤਾ ਮੇਰਾ।
ਮਾਸੀ, ਮੈਨੂੰ ਨਾ ਸੂਟ ਪ੍ਰੈਸ ਕਰਨੇ ਨਹੀਂ ਆਉਂਦੇ ਹੈਗੇ, ਮੈਂ ਤਾਂ ਡਰ ਕਰਕੇ ਨਹੀਂ ਤੁਹਾਨੂੰ ਕਿਹਾ।
ਨਹੀਂ, ਤੇਰੇ ਮਾਂ ਪਿਓ ਨੇ ਸਿਖਾ ਕੇ ਕੀ ਭੇਜੀ ਐ? ਇੱਕ ਸੂਟ ਹੀ ਨਹੀਂ ਪ੍ਰੈਸ ਕਰ ਸਕਦੀ।
ਮਨਿੰਦਰ, ਤੂੰ ਮੈਨੂੰ ਕਹਿ ਦਿੰਦੀ, ਮੈਂ ਮਾਰ ਦਿੰਦੀ ਪ੍ਰੈਸ।
ਤੁਸੀਂ ਮਾਸੀ ਕੋਲ ਹੀ ਤਾਂ ਬੈਠੇ ਸੀਗੇ, ਮੈਨੂੰ ਐਂ ਸੀਗਾ ਵੀ ਮਾਸੀ ਫਿਰ ਬੋਲਣਗੇ। ਮੈਂ ਆਪ ਦੇ ਅੰਦਰ ਕੋਸ਼ਿਸ਼ ਕੀਤੀ ਸੀ, ਮੈਂ ਚੱਲ ਕਰ ਦਿੰਦੀ ਹਾਂ ਪ੍ਰੈਸ, ਪਰ ਮੇਰੇ ਤੋਂ ਸੂਟ ਮੱਚ ਗਿਆ ਮਾਸੀ।
ਅੱਛਾ, ਐਂ ਕਹਿ ਕੇ ਸਾਰਤਾ ਵੀ ਮੱਚ ਗਿਆ। ਐਂ ਨਹੀਂ ਸਰਦਾ ਭਾਈ, ਮੇਰੀ ਗੱਲ ਸੁਣਨੀ, ਇਹਦੇ ਮਾਂ ਪਿਓ ਨੂੰ ਸੱਦ ਉਰੇ।
ਲੈ।
ਮਾਸੀ, ਮਾਂ ਪਿਓ ਤੱਕ ਕਾਹਤੋਂ ਪਹੁੰਚ?
ਇਹ ਤੇ ਮਾਂ ਪਿਓ ਨੂੰ ਕਿਉਂ ਬੁਲਾਉਣਾ ਭੈਣੇ? ਕੋਈ ਗੱਲ ਨਹੀਂ, ਸੂਟ ਮੱਚ ਗਿਆ, ਤੈਨੂੰ ਮੈਂ ਹੋਰ ਬਣਾ ਦੂੰਗੀ।
ਤੂੰ ਵੀ ਬਹਿ ਜਾ ਚੁੱਪ ਕਰਕੇ, ਜਿਆਦੇ ਇਹਦੀ ਹਮਦਰਦੀ ਜੀ ਕਰਦੀ ਐ। ਤੂੰ ਲਾ ਕੇ ਦੇ ਮੈਨੂੰ ਫੋਨ, ਮੈਂ ਫੋਨ ਕਰਾਂ ਇਹਦੇ ਮਾਂ ਪਿਓ ਨੂੰ।
ਮਾਸੀ, ਮੈਨੂੰ ਮਾਫ ਕਰ ਦਿਓ, ਸੱਚੀ ਅੱਗੇ ਮੁੜ ਕੇ ਨਹੀਂ ਇਹੋ ਜਿਹੀ ਗਲਤੀ ਕਰਦੀ, ਪਰ ਮੰਮੀ ਡੈਡੀ ਨੂੰ ਫੋਨ ਨਾ ਕਰੋ।
ਨਹੀਂ, ਕਿੰਨੀਆਂ ਕੁ ਗਲਤੀਆਂ ਤੇਰੀਆਂ ਮਾਫ ਕਰੀਏ? ਗਲਤੀ ਕਰਕੇ ਕਹਿ ਦੂਗੀ ਮਾਫ ਕਰ ਦੇ। ਨਾ ਪਹਿਲਾਂ ਤਾਂ ਤੇਰਾ ਮਤਲਬ ਕੀ ਸੀ ਮੇਰੇ ਭਰਾ ਦਾ ਖੇਸ ਮੰਗਤਿਆਂ ਨੂੰ ਦੇਣ ਦਾ? ਉਹ ਐਡੀ ਵੱਡੀ ਤੂੰ ਗਲਤੀ ਕਰੀ ਆ, ਰਹਿੰਦਾ ਖੂੰਹਦਾ ਮੇਰਾ ਸੂਟ ਬਚਾਤਾ।
ਨੀ ਭੈਣੇ, ਕੋਈ ਨਹੀਂ, ਤੈਨੂੰ ਕਿਹਾ ਵੀ ਸੂਟ ਤੈਨੂੰ ਮੈਂ ਲੈ ਦੂੰਗੀ, ਕਿਉਂ ਐਵੇਂ ਗੁੱਸੇ ਹੋਈ ਜਾਨੀ ਐ?
ਮੈਂ ਤੈਨੂੰ ਇੱਕ ਵਾਰ ਕਹਤਾ ਨਾ, ਮੈਨੂੰ ਫੋਨ ਲਾ ਕੇ ਦੇ, ਮੈਂ ਫੋਨ ਕਰਾਂ ਇਹਦੇ ਪਿਓ ਨੂੰ।
ਲੈ ਇਹਦੇ ਪਿਓ ਨੂੰ ਫੋਨ ਲਾਉਣ ਵਾਲੀ ਏਡੀ ਕਿੱਡੀ ਕੁ ਗੱਲ ਹੈਗੀ?
ਗੱਲ ਹੈਗੀ ਐ, ਜਦੋਂ ਇਹਦੇ ਮਾਂ ਪਿਓ ਤੇ ਬੇਇੱਜ਼ਤੀ ਕਰੀ ਨਾ, ਫੇਰ ਇਹਨੂੰ ਅਕਲ ਟਿਕਾਣੇ ਆਊ ਇਹਦੀ। ਤੂੰ ਮੈਨੂੰ ਫੋਨ ਲਾ, ਫੜ। ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ ਛਿੱਤਰ ਜਾ।
ਨੀ ਕੀ ਭੈਣੇ, ਤੂੰ ਤਾਂ ਨਾ ਬਸ ਊਂ ਕਲੇਸ਼ ਪਾ ਕੇ ਬਹਿ ਗਈ ਹੈਗੀ ਮਾੜੀ ਜੀ ਗੱਲ ਤੇ।
ਮਾਸੀ, ਸੱਚੀ ਗਲਤੀ ਹੋ ਗਈ, ਨਹੀਂ ਕਰਦੀ ਮਾਸੀ ਇਹ ਤੋਂ ਮੁੜ ਕੇ ਗਲਤੀ।
ਹਾਂ ਲੈ ਫੜ। ਤੂੰ ਮੈਨੂੰ ਦੱਸ ਦੇਣਾ ਸੀ ਮਨਿੰਦਰ, ਮੈਂ ਕਰ ਦਿੰਦੀ।
ਹੈਲੋ, ਆਹੋ, ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਮੈਂ ਨਾ ਮਨਿੰਦਰ ਦੀ ਮਾਸੀ ਸੱਸ ਬੋਲਦੀ ਆ। ਕਿਵੇਂ ਕਰਨਾ ਸੀ? ਤੁਸੀਂ ਇੱਥੇ ਆ ਕੇ ਜਾਓ। ਕੰਮ ਤਾਂ ਤੁਹਾਨੂੰ ਮੈਂ ਇੱਥੇ ਆਈ ਨੂੰ ਦੱਸੂਗੀ, ਹੁਣ ਫੋਨਾਂ ਵਿੱਚ ਦੱਸਾਂ ਤੁਹਾਨੂੰ ਗੱਲਾਂ? ਗਲਤੀ ਕੀ ਹੋਣੀ ਸੀ? ਗਲਤੀ ਮੈਂ ਐ ਥੋੜਾ ਦੱਸਦੀ ਫੋਨ 'ਚ ਵੀ ਮਨਿੰਦਰ ਨੇ ਕੋਈ ਗਲਤੀ ਕਰਤੀ ਜਾਂ ਕੋਈ। ਕਦੋਂ ਆਉਂਗੇ? ਕੱਲ ਨੂੰ ਨਹੀਂ ਭਾਈ, ਮੈਂ ਕੱਲ ਨੂੰ ਤਾਂ ਮੈਂ ਜਾਣਾ ਹੈ, ਤੁਸੀਂ ਅੱਜ ਹੀ ਆਓ। ਕਿਹਦੇ ਨਾਲ ਰਾਏ ਕਰੋਗੇ? ਚੱਲ ਕੋਈ ਨਾ, ਇਹਦੀ ਮਾਂ ਨਾਲ ਰਾਏ ਕੀ ਕਰਨੀ, ਇਹਦੀ ਮਾਂ ਨੂੰ ਨਾਲ ਹੀ ਲਿਆਓ। ਅੱਛਾ, ਚੱਲ ਘਰੇ ਨਹੀਂ ਸਰਦਾ ਫਿਰ ਪਸ਼ੂਆਂ ਪਸੇਰਾਂ ਦਾ, ਤੁਸੀਂ ਆ ਜਾਓ ਇਕੱਲੇ। ਚੱਲ ਠੀਕ ਹੈ, ਕੋਈ ਨਾ, ਕਰ ਲਓ ਰਾਏ ਫਿਰ, ਦੱਸ ਦਿਓ ਮੈਨੂੰ, ਆ ਜਾਓ ਪਰ ਅੱਜ। ਚੰਗਾ, ਲੈ ਫੜ, ਕਰਤਾ ਫੋਨ, ਆਉਂਦੇ ਆ ਤੇਰੇ ਮਾਂ ਪਿਓ।
ਨੀ ਭੈਣੇ, ਫੋਨ ਕਰਨ ਵਾਲੀ ਏਡੀ ਕਿੱਡੀ ਕੁ ਗੱਲ ਸੀ, ਤੂੰ ਤਾਂ ਗੱਲ ਵਧਾਈ ਜਾਨੀ ਹੈਗੀ।
ਹਾਂ, ਨਹੀਂ, ਇਹ ਗੱਲ ਵਧਾਉਣ ਵਾਲੀ ਨਹੀਂ, ਜੇ ਹੁਣ ਹੀ ਇਹਦੇ ਕੰਨ ਖੋਲ ਦੇਣਾ ਨਾ ਫਿਰ ਵਧੀਆ ਰਹੇਗੀ ਤੂੰ।
ਹਾਂਜੀ ਭਾਈ, ਕੀ ਗੱਲ ਹੋ ਗਈ ਸੀ?
ਗੱਲ ਕੀ ਹੋਣੀ ਹੈ ਭਾਈ ਸਾਹਿਬ, ਤੁਸੀਂ ਕੁਝ ਵੀ ਨਹੀਂ ਇਹਨੂੰ ਸਮਝਾ ਕੇ ਤੋਰਿਆ।
ਕੀ ਗੱਲ ਹੋ ਗਈ ਭਾਈ, ਮੈਨੂੰ ਤੁਸੀਂ ਖੁੱਲ ਕੇ ਗੱਲ ਦੱਸੋ।
ਲੈ ਖੁੱਲ ਕੇ ਗੱਲ ਕੀ ਦਸੀਏ? ਪਹਿਲੀ ਗੱਲ ਤਾਂ ਮੇਰੇ ਭਰਾ ਦਾ ਖੇਸ ਸੀ, ਮੇਰੀ ਮਾਂ ਦੀ ਯਾਦ ਸੀ ਉਹਦੇ ਵਿੱਚ, ਇਹਨੇ ਚੱਕ ਕੇ ਮੰਗਤਿਆਂ ਨੂੰ ਫੜਾਦਾ। ਇਹਦਾ ਮਤਲਬ ਕੀ ਸੀ ਮੰਗਤਿਆਂ ਨੂੰ ਫੜਾਉਣ ਦਾ?
ਚੱਲ ਭੈਣ ਜੀ, ਨਹੀਂ ਪਤਾ ਲੱਗਿਆ ਹੋਣਾ ਕੁੜੀ ਨੂੰ ਹੈ, ਤਾਂ ਤੁਸੀਂ ਇਹਨੂੰ ਐ ਹੁਣ ਕੋਈ ਗੱਲ ਨਹੀਂ, ਖੇਸ ਹੋਰ ਲਿਆ ਦਾਂਗੇ ਹੈ।
ਭਾਈ ਸਾਹਿਬ, ਖੇਸ ਹੋਰ ਲਿਆਉਣ ਦੀ ਗੱਲ ਨਹੀਂ, ਸਾਡੇ ਘਰੇ ਬਥੇਰਾ ਕੁਝ ਪਿਆ, ਪਰ ਉਹਦੇ ਵਿੱਚ ਇਹੋ ਜਿਹੀ ਯਾਦ ਸੀ ਨਾ, ਮੇਰੀ ਮਾਂ ਦੀ ਯਾਦ ਹੈ, ਮੇਰਾ ਭਰਾ ਉਹਨੂੰ ਕੋਲ ਹੀ ਰੱਖਦਾ ਹੈ। ਅੱਛਾ ਚਲ ਉਹ ਵੀ ਹੋਈ ਨਿਬੜੀ, ਮਿਲ ਗਿਆ ਮੇਰੇ ਭਰਾ ਨੂੰ ਕੇਸ ਲਿਆ ਹੈ। ਦੂਜੀ ਗੱਲ, ਹਰ ਇੱਕ ਕੰਮ 'ਚ ਇਹ ਗਲਤੀਆਂ ਕਰਦੀ ਹੈ।
ਡੈਡੀ,
ਕਿਉਂ ਭਾਈ, ਕੀ ਗੱਲ ਸੁਣ ਰਿਹਾ ਮੈਂ?
ਡੈਡੀ, ਖੇਸ ਤਾਂ ਨਾ ਮੈਂ ਤਾਂ ਚੱਕ ਕੇ ਫੜਾਤਾ ਸੀਗਾ ਮੰਮੀ ਨੂੰ, ਬਾਹਲਾ ਪੁਰਾਣਾ ਹੋਇਆ ਪਿਆ ਸੀਗਾ। ਮੈਨੂੰ ਐਸ ਚੱਲ ਮਾਮੇ ਨੂੰ ਨਵਾਂ ਖੇਸ ਜਾਂ ਨਵਾਂ ਕੰਬਲ ਦੇ ਦਾਂ।
ਚੱਲ ਕੋਈ ਗੱਲ ਨਹੀਂ ਭੈਣ ਜੀ, ਉਹਦੇ ਤੋਂ ਗਲਤੀ ਹੋ ਗਈ, ਮੈਂ ਤੁਹਾਡੇ ਦੋਨਾਂ ਤੋਂ ਮਾਫੀ ਮੰਗਦਾ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰੂਗੀ।
ਨਹੀਂ ਨਹੀਂ ਭਾਈ ਸਾਹਿਬ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਇਹ ਤਾਂ ਭੈਣ ਨੂੰ ਹੀ ਬਸ ਗਲਤਫਹਿਮੀ ਜਿਹੀ ਹੋ ਗਈ ਹੈ।
ਤੂੰ ਚੁੱਪ ਕਰਕੇ ਬਹਿ ਜਾ, ਤੈਨੂੰ ਕੀ ਪਤਾ। ਲੈ ਸੂਟ ਤਾਂ ਮੇਰਾ ਮਚਾਤਾ, ਪ੍ਰੈਸ ਕਰਨ ਨੂੰ ਕਿਹਾ ਸੀ ਭਾਈ ਸਾਹਿਬ, ਅਸੀਂ ਕਿਤੇ ਜਾ ਕੇ ਆਉਣਾ, ਸਾਡੇ ਰਿਸ਼ਤੇਦਾਰ ਇੱਥੇ, ਤੇ ਆਖਿਆ ਸੂਟ ਪ੍ਰੈਸ ਕਰਦੇ, ਸਾਰਾ ਮਚਾ ਕੇ ਉਹ ਪਿਆ ਲੈ।
ਮਨਿੰਦਰ, ਤੈਨੂੰ ਕੋਈ ਕੰਮ ਕਾਰ ਕਰਨਾ ਆਉਂਦਾ ਵੀ ਹੈ ਕਿ ਨਹੀਂ? ਕੀ ਸੁਣੀ ਜਾਂਦਾ ਮੈਂ?
ਡੈਡੀ, ਤੁਹਾਨੂੰ ਪਤਾ ਤਾਂ ਹੈਗਾ ਵੀ ਮੈਨੂੰ ਸੂਟ ਪ੍ਰੈਸ ਕਰਨੇ ਨਹੀਂ ਆਉਂਦੇ, ਮੇਰੇ ਤੋਂ ਗਲਤੀ ਹੋ ਗਈ, ਮੈਂ ਮਾਫ।
ਤੇ ਸਿੱਖੇਂਗੀ ਕਦੋਂ ਫਿਰ?
ਚੱਲ ਕੋਈ ਨਹੀਂ ਭਾਈ ਸਾਹਿਬ, ਹੌਲੀ ਹੌਲੀ ਸਿੱਖ ਜੂਗੀ, ਮੈਂ ਆਪੇ ਸਿਖਾ ਲੂੰਗੀ।
ਨਾ ਐਡੀ ਵੱਡੀ ਤੁਸੀਂ ਵਿਆਹ ਕੇ ਤੋਰੀ ਐ, ਕੋਈ ਕੰਮ ਵੀ ਨਹੀਂ ਸਿਖਾਇਆ, ਕੱਲੀਆਂ ਰੋਟੀਆਂ ਹੀ ਖਵਾਈਆਂ ਇਹਨੂੰ ਘਰੇ।
ਭੈਣ ਜੀ, ਇਦਾਂ ਦੀ ਗੱਲ ਨਹੀਂ, ਕੰਮ ਤਾਂ ਸਾਰਾ ਹੀ ਕਰਦੀ ਐ।
ਲੈ।
ਬਸ ਇਹਦਾ ਦਿਮਾਗ ਖਰਾਬ ਹੋਇਆ ਪਿਆ ਪਾਗਲ ਜੀ। ਕੋਈ ਗੱਲ ਨਹੀਂ, ਮੈਂ ਕਰਦਾ ਇਹਨੂੰ, ਮੈਂ ਸਮਝਾਉਣਾਗਾ। ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ ਕਿਸੇ ਗੱਲ ਦਾ। ਤੁਹਾਨੂੰ ਨਾ ਹਰ ਕੰਮ ਜਿਹੜਾ ਸਹੀ ਤਰੀਕੇ ਨਾਲ ਕਰਕੇ ਦਿਆ ਕਰੂਗੀ। ਮੈਂ ਕਰਦਾ ਜਾ ਕੇ ਗੱਲ ਇਹਦੇ ਨਾਲ।
ਤੇ ਬਸ ਇਹਨੂੰ ਚੰਗੀ ਤਰ੍ਹਾਂ ਸਮਝਾਇਓ ਅੱਜ।
ਕੋਈ ਗੱਲ ਨਹੀਂ, ਮੈਂ ਸਮਝਾਉਣਾ। ਇਹਨੇ ਮੇਰੀ ਬੇਇੱਜ਼ਤੀ ਕਰਾਤੀ।
ਕਿਉਂ, ਮੈਂ ਕਿਹਾ ਸੀ ਨਾ ਵੀ ਇਹਦੇ ਮਾਂ ਪਿਓ ਨੂੰ ਬੁਲਾ, ਹੁਣ ਪੂਰੀ ਬੇਇੱਜ਼ਤੀ ਕਰਕੇ ਜਾਊਗਾ। ਵਧੀਆ।
ਨਹੀਂ, ਉਹ ਤਾਂ ਬੇਇੱਜ਼ਤੀ ਭੈਣੇ ਕਰਕੇ ਜਾਊਗਾ, ਉਹੀ ਗੱਲ ਫਿਰ ਰਿਸ਼ਤੇ 'ਚ ਸਾਡੇ 'ਚ ਫਰਕ ਪੈਂਦਾਗਾ।
ਨਹੀਂ, ਇਹਦੇ ਵਿੱਚ ਰਿਸ਼ਤੇ 'ਚ ਫਰਕ ਪੈਣ ਵਾਲੀ ਕਿਹੜੀ ਗੱਲ ਹੈ?
ਨਾ ਜਦੋਂ ਕੋਈ ਐਡੀ ਵੱਡੀ ਗੱਲ ਹੀ ਨਹੀਂ ਹੈਗੀ ਭੈਣੇ, ਉਹੀ ਕਲੇਸ਼ ਵਧਾ ਕੇ ਧਰਤਾ ਦੱਸ।
ਹਾਂ, ਕੋਈ ਨਾ,
ਉਧਰੋਂ ਲਾਡੀ ਮੇਰੀ ਗੁੱਤ ਪੱਟੂਗਾ।
ਕੁਛ ਨਹੀਂ ਕਹਿੰਦਾ ਲਾਡੀ। ਤੂੰ ਕਿਹੜਾ ਇਹਨੂੰ ਘਰੋਂ ਕੱਢਦੀ ਐ, ਘਰੇ ਤਾਂ ਬਸਾਵੇਂਗੀ। ਅਕਲ ਦੇ ਕੇ ਜਾਊਗਾ ਪਿਓ, ਮਾੜਾ ਮੋਟਾ ਸੋਚ।
ਡੈਡੀ ਵੀ ਮੈਨੂੰ ਬੋਲੀ ਜਾਂਦੇ ਆ। ਐਡੀ ਕੀ ਗਲਤੀ ਹੋ ਗਈ ਸੀਗੀ ਮੇਰੀ ਤੋਂ? ਨਾਲ ਤਾਂ ਮੈਂ ਭੱਜ ਭੱਜ ਕੇ ਮੂਹਰੇ ਕੰਮ ਕਰੀ ਜਾਂਦੀ ਇਹਨਾਂ ਦੇ, ਨਾਲੇ ਮੈਨੂੰ ਇਹੋ ਜਿਹਾ ਕੁਝ ਬੋਲਦੇ ਆ। ਕਿੱਥੇ ਡੈਡੀ ਨੇ ਮੇਰਾ ਸਾਥ ਦੇਣਾ ਚਾਹੀਦਾ।
ਮਨਿੰਦਰ, ਚੰਗਾ ਤੂੰ ਮੇਰੇ ਉੱਥੇ ਇੱਜ਼ਤ ਬਣਾ ਕੇ ਆਈ ਹੈ ਮੇਰੀ, ਹੈ ਇੱਥੇ ਆ ਕੇ ਬੈਠ ਗਈਆਂ, ਹੁਣ ਡੁਸਕਣ ਲੱਗ ਗਈਆਂ।
ਬਸ ਤੁਸੀਂ ਤਾਂ ਬੁਲਾਓ ਨਾ ਡੈਡੀ ਮੈਨੂੰ ਬਸ।
ਬੁਲਾਵਾਂ ਕਿਉਂ ਨਾ? ਕੀ ਗੱਲ, ਮੈਂ ਤੈਨੂੰ ਕੁਛ ਮਾੜਾ ਕਹਤਾ?
ਫਿਰ ਡੈਡੀ ਐਡੀ ਕਿੱਡੀ ਗਲਤੀ ਹੋ ਗਈ, ਤੁਸੀਂ ਕਹਿ ਵੀ ਸਕਦੇ ਸੀ, ਤੁਹਾਨੂੰ ਪਤਾ ਜਦੋਂ ਮੈਨੂੰ ਨਹੀਂ ਕੰਮ ਕਰਨਾ ਆਉਂਦਾ, ਮੈਂ ਫਿਰ ਵੀ ਕੰਮ ਕਰਦੀ ਹਾਂ ਇਹਨਾਂ ਦੇ ਮੂਹਰੇ।
ਉਹ ਕਮਲਈਏ, ਗਲਤੀ ਤਾਂ ਤੇਰੇ ਤੋਂ ਹੋਈ ਹੈ। ਤੈਨੂੰ ਬੇਅਕਲ ਨੂੰ ਭੋਰਾ ਅਕਲ ਨਹੀਂ, ਮੈਂ ਤੈਨੂੰ ਦੱਸਾਂ। ਮੇਰੀ ਗੱਲ ਸੁਣ, ਤੈਨੂੰ ਭਰਾ ਦੀ ਮਾਮੇ ਦਾ ਖੇਸ ਚੱਕ ਕੇ ਵੇਚਣ ਦੀ ਕੀ ਲੋੜ ਪੈ ਗਈ ਸੀ?
ਕੀ ਡੈਡੀ, ਮੈਨੂੰ ਤਾਂ ਐ ਸੀਗਾ ਵੀ ਨਾ ਖੇਸ ਪੁਰਾਣਾ ਹੋਇਆ ਪਿਆ, ਵੀ ਚੱਲ ਨਵਾਂ ਖੇਸ ਦੇਉ ਤਾਂ ਖੁਸ਼ ਹੋ ਜਾਣਗੇ।
ਤੇ ਤੈਨੂੰ ਅਕਲ ਕਦੋਂ ਆਊਗੀ? ਤੈਨੂੰ ਨਹੀਂ ਅਕਲ ਆਉਣੀ ਤੇਰੀ ਮਾਂ ਵਾਂਗੂ। ਉਹ ਕਮਲਗੇ, ਮਾਮੇ ਨੂੰ ਵਧੀਆ ਢੰਗ ਦੇ ਨਾਲ ਪਿਆਰ ਨਾਲ ਰੋਟੀ ਦੇਵੇਂਗੀ ਨਾ, ਤਾਂ ਉਹਦਾ ਸਾਰਾ ਕੁਝ ਆਪ ਹੜੱਪ ਲੇਗੀ। 5 ਕਿੱਲੇ ਜ਼ਮੀਨ ਦੇ ਆਉਂਦੇ ਮਾਮੇ ਨੂੰ ਤੇ ਜਾਣੇ ਕਿੱਥੇ? ਵਿਆਹ ਉਹਦਾ ਨਹੀਂ ਹੋਇਆ, ਵਿਆਹ ਘਰ ਨਹੀਂ ਬਾਹਰ ਨਹੀਂ, ਤੁਹਾਡੇ ਕੋਲੇ ਆਉਣਾ। ਉਹ ਕਮਲਗੇ ਜੀ, ਆ ਦੂਜੀ ਅੱਗ ਲਾਵੀ ਜਿਹੜੀ ਆਈ ਹੋਈ ਹੈ ਨਾ, ਇਹ ਲੈ ਗਈ ਆਪਦੇ ਘਰੇ ਨਾ, ਤੇਰੇ ਹੱਥੋਂ 5 ਕਿੱਲੇ ਨਿਕਲ ਜਾਣਗੇ। ਆ ਤੇਰੇ ਖੋਪਰ 'ਚ ਵੜਦੀ ਨਹੀਂ ਕੋਈ ਗੱਲ।
ਡੈਡੀ, ਪਰ ਮੈਂ ਤਾਂ ਮਾੜਾ ਸੋਚਿਆ ਹੀ ਨਹੀਂ ਕਦੇ ਇਹਨਾਂ ਦਾ।
ਓਏ ਤੂੰ ਮਾੜਾ ਨਹੀਂ ਸੋਚਿਆ, ਪਰ ਅਗਲੀ ਨੇ ਤਾਂ ਮਾੜਾ ਬਣਾਤਾ ਨਾ। ਹੂੰ।
ਉਹੀ ਤਾਂ ਗੱਲ ਕੱਲ ਦੀ ਆਈ ਆ, ਲਹੂ ਹੀ ਪੀ ਰੱਖਿਆ ਬਿਨਾਂ ਗੱਲ ਤੋਂ। ਗਲਤੀ ਵੀ ਨਹੀਂ ਹੁੰਦੀ ਡੈਡੀ, ਉਹੀ ਗਲਤੀ ਕੱਢ ਦਿੰਦੀ ਹੈ ਮੇਰੀ।
ਭਾਈ ਉਹਨੇ ਤਾਂ ਕੱਢਣੀ ਹੈ ਗਲਤੀ, ਉਹਨੇ ਤਾਂ ਕਹਿਣਾ ਹੀ ਹੈ, ਉਹਨੇ ਤਾਂ ਆਨੀ ਬਹਾਨੀ ਤੈਨੂੰ ਮਾੜਾ ਬਣਾਉਣਾ, ਇਹਦਾ ਤਾਂ ਘਰ ਤੋੜਨਾ, ਠੀਕ ਹੈ ਨਾ? ਤੇ ਤੇਰੇ ਮਾਮੇ ਸਹੁਰੇ ਨੂੰ ਇੱਥੋਂ ਲਿਜਾ ਕੇ ਆਪਦੇ ਘਰੇ ਲੈ ਕੇ ਜਾਣਾ ਤੇ ਉਹਦੀ ਆਪਦੀ 5 ਕਿੱਲੇ ਜ਼ਮੀਨ ਆਪ ਹੜੱਪਣਾ ਚਾਹੁੰਦੀ ਆ।
ਮੈਂ ਤਾਂ ਸੋਚਿਆ ਹੀ ਡੈਡੀ ਵੀ ਸਹੀ।
ਇੰਨਾ ਇੰਨਾ ਜੇ ਤੂੰ ਸੋਚਦੀ ਹੁੰਦੀ ਤਾਂ ਹੁਣ ਨੂੰ ਆ ਗੱਲਾਂ ਹੁੰਦੀਆਂ? ਓਏ ਸਿਆਣੀ ਬਣ। ਹੁਣ ਮੈਂ ਤਾਂ ਬਿੰਗ ਟੇਢ ਪਾ ਕੇ ਇਹ ਗੱਲ ਕਹਿ ਕੇ ਆਇਆ ਵੀ ਭੈਣ ਜੀ ਕੋਈ ਗੱਲ ਨਹੀਂ, ਮੈਂ ਸਮਝਾਉਣਾਗਾ। ਹੁਣ ਚੁੱਪਚਾਪ ਉਹਨਾਂ ਦੇ ਸਾਹਮਣੇ ਜਾ ਕੇ ਨਾ ਇਹੋ ਜਿਹਾ ਵਿਹਾਰ ਕਰੀ। ਪਹਿਲਾਂ ਤਾਂ ਉਹ ਜਿਹੜੀ ਬੜੇ ਬੁੱਥੇ ਵਾਲੀ ਬੈਠੀ ਨਾ ਤੇ ਪੈਰੀ ਡਿੱਗ ਪਈ, ਠੀਕ ਹੈ ਨਾ?
ਠੀਕ ਹੈ ਡੈਡੀ।
ਹਾਂ, ਦੂਜੀ ਗੱਲ, ਤੈਨੂੰ ਜੋ ਵੀ ਕਹੀ ਜਾਣ, ਤੈਨੂੰ ਜਿਵੇਂ ਵੀ ਕਹੀ ਜਾਣ, ਬਸ ਤੂੰ ਗੁੱਸਾ ਨਹੀਂ ਕਰਨਾ। ਤੂੰ ਤਾਂ ਬਸ ਕੱਲਾ ਆਪਦੇ 5 ਕਿੱਲਿਆਂ ਬਾਰੇ ਸੋਚਣਾ ਤੇ ਮਾਮੇ ਦੇ 5 ਕਿੱਲੇ ਤੇਰੇ ਕੋਲ ਕਿਵੇਂ ਆਉਣ। ਲੱਗੀ ਸਮਝ?
ਠੀਕ ਹੈ।
ਬਸ ਅੱਜ ਤੋਂ ਬਾਅਦ ਜੇ ਤੇਥੋਂ ਇਹ ਚਾਹ ਮੰਗਦੇ ਆ ਤਾਂ ਦੁੱਧ ਦੇ, ਜੇ ਤੇਥੋਂ ਇਹ ਦੁੱਧ ਮੰਗਦੇ ਆ ਤਾਂ ਖੀਰ ਦੇ। ਬਸ ਐਸੇ ਤਰੀਕੇ ਦਾ ਚੱਕਰ ਚਲਾ ਕਿ ਆਪਦੇ ਕਲਾਵੇ ਚ ਲੈ ਲੈ ਇਹਨਾਂ ਨੂੰ ਸਾਰਿਆਂ ਨੂੰ।
ਗੱਲ ਤਾਂ ਤੇਰੀ ਠੀਕ ਹੈ ਡੈਡੀ, ਇੱਥੋਂ ਤੱਕ ਤਾਂ ਮੈਂ ਸੋਚਿਆ ਹੀ ਨਹੀਂ ਸੀ ਕਦੇ। ਮੈਂ ਇਹਨਾਂ ਦੀਆਂ ਗੱਲਾਂ ਕਿਉਂ ਸੁਣਾਂ, ਮੈਂ ਤਾਂ ਮਹਾਰਾਣੀ ਆ ਇੱਥੇ।
ਤੂੰ ਮਹਾਰਾਣੀ ਆ, ਤਾਂ ਹੀ ਤਾਂ ਤੈਨੂੰ ਸਮਝਾ ਰਿਹਾ ਵੀ ਤੂੰ ਸਿਆਣੀ ਬਣ ਪੁੱਤ। ਪਤਾ ਕੀ ਗੱਲ ਹੈ, 5 ਕਿੱਲੇ ਮਤਲਬ ਘੱਟੋ ਘੱਟ 1.5 ਕਰੋੜ ਰੁਪਏ ਦੀ ਜ਼ਮੀਨ ਹੈ, ਹੈਂ? ਤੇ ਜੇ ਤੇਰੇ ਕੋਲੇ ਆ ਗਈ, ਜਦੋਂ ਮਾਮਾ ਤੁਹਾਡੀ ਢੇਰੀ ਤੇ ਆਇਆ ਬੈਠਾ, ਤੁਹਾਨੂੰ ਦੇ ਕੇ ਜਾਊ ਉਹਨੇ, ਹੋਰ ਕਿੱਥੇ ਦੇਣੀ ਹੈ?
ਜਦੋਂ ਰੋਟੀ ਪਾਣੀ ਅਸੀਂ ਦਿੰਦੇ ਆ।
ਤੇ ਫਿਰ ਤੈਨੂੰ ਹਾਈ ਤਾਂ ਗੱਲ ਸਮਝਾਉਣਾ ਹੈ ਵੀ ਤੇਰੀ ਗੱਲ ਸੁਣ, ਮਾਮੇ ਨੂੰ ਤਾਂ ਹਰ ਚੀਜ਼, ਧੋਤੇ ਕੱਪੜੇ, ਰੋਟੀ ਪਾਣੀ, ਘਿਓ, ਆਪ ਭਾਵੇਂ ਘੱਟ ਖਾ ਲਈ, ਪਰ ਜਿੰਨਾ ਟਾਈਮ ਜ਼ਮੀਨ ਤੁਹਾਡੇ ਨਾਂ ਨਹੀਂ ਨਾ ਹੁੰਦੀ, ਤੁਹਾਡੇ ਹੱਥ ਨਹੀਂ ਆਉਂਦੀ, ਓਨਾ ਟਾਈਮ ਤਾਂ ਇਹਨਾਂ ਨੂੰ ਐ ਫੁੱਲਾਂ ਵਾਂਗੂ ਰੱਖ ਸਾਰਿਆਂ ਨੂੰ। ਆ ਦੇਖ, ਤੇਰੀ ਸੱਸ ਤੇਰੇ ਵੱਲ ਦੀ ਹੈ ਨਾ?
ਹੂੰ।
ਉਹ ਨਹੀਂ ਨਾ ਬੋਲਦੀ?
ਨਾ।
ਮੈਨੂੰ ਵਧੀਆ ਲੱਗੀ ਵੀ ਹਾਂ ਉਹ ਬੋਲਦੀ ਨਹੀਂ। ਉਹਨੂੰ ਪਲਚਾ ਕੇ ਰੱਖ ਤੂੰ, ਉਹਦੇ ਤੇ ਦਾਬਾ ਪਾ। ਇਹ ਬੁੜੀ ਹੈਗੀ ਆ ਤੇਜ਼, ਮੈਂ ਤੈਨੂੰ ਦੱਸਾਂ ਗੱਲ, ਇਹਨੇ ਤੇਰੇ ਪੈਰ ਨਹੀਂ ਲੱਗਣ ਦੇਣੇ ਇੱਥੇ। ਪਰ ਜੇ ਤੈਨੂੰ ਮੈਂ ਜਿਹੜੀ ਗੱਲ ਸਮਝਾਈ ਹੈ ਤੂੰ ਉਹ ਗੱਲ ਮੰਨ ਲਈ ਨਾ, ਤਾਂ ਤੂੰ ਇਹ ਦੇਖੀ, ਨਾਲੇ ਤਾਂ ਸਾਰੇ ਘਰ ਦੀ ਮਾਲਕਣ ਤੂੰ ਤੇ ਨਾਲੇ 5 ਕਿੱਲਿਆਂ ਦੀ।
ਠੀਕ ਹੈ ਡੈਡੀ, ਹੁਣ ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰੂੰਗੀ। ਮੈਂ ਤਾਂ ਇਹਨਾਂ ਮੂਹਰੇ ਸੀ ਵੀ ਨਹੀਂ ਕਰਦੀ, ਜਿਵੇਂ ਕਹਿਣਗੇ ਉਵੇਂ ਕਰੀ ਜਾਊਂਗੀ ਬਸ।
ਤੈਨੂੰ ਜਿਵੇਂ ਵੀ ਹੋ ਗਿਆ ਨਾ, ਬਸ ਜੋ ਮਰਜ਼ੀ ਹੋਵੇ, ਤੂੰ ਬੋਲਣਾ ਨਹੀਂ। ਚੱਲ ਹੁਣ ਤੂੰ ਮੇਰੇ ਨਾਲ ਚੱਲ, ਮੈਂ ਉਹਨਾਂ ਦੇ ਸਾਹਮਣੇ ਜਾ ਕੇ ਉਹਨਾਂ ਸਾਹਮਣੇ ਐ ਬਣ ਜੀ, ਠੀਕ ਹੈ? ਜਿਵੇਂ ਤੇ ਗਲਤੀ ਹੋ ਗਈ ਮੰਮੀ, ਪੈਰੀ ਡਿੱਗ ਪਈ।
ਠੀਕ।
ਥੋੜੇ ਜਿਹੇ ਖੇਖਣ ਕਰੀਦੇ ਹੁੰਦੇ ਆ, 365 ਚਲਿੱਤਰ ਹੁੰਦੇ ਆ, ਤੇਰੀ ਮਾਂ 'ਚ ਬਥੇਰੇ ਆ, ਤੇਰੇ 'ਚ ਇੱਕ ਵੀ ਨਹੀਂ ਹੈਗਾ, ਮੈਂ ਤੈਨੂੰ ਦੱਸਾਂ ਗੱਲ। ਆ ਜਾ, ਚੱਲ ਚੱਲ।
ਮਾਸੀ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ।
ਭੈਣ ਜੀ, ਤੁਸੀਂ ਬੇਫਿਕਰ ਰਹੋ, ਮੈਂ ਸਾਰੀ ਗੱਲ ਸਮਝਾਤੀ ਆ ਇਹਨੂੰ। ਇਹਨੂੰ ਮੈਂ ਚੰਗੀ ਤਰ੍ਹਾਂ ਕੰਨ ਖਿੱਚਤੇ ਆ। ਗਲਤੀਆਂ ਭੈਣ ਜੀ ਜਵਾਕਾਂ ਤੋਂ ਹੋ ਜਾਂਦੀਆਂ ਨੇ, ਹੈਂ। ਚੱਲ ਜੇ ਜਵਾਕੜੀ ਨੇ ਗਲਤੀ ਕਰਤੀ ਸੀ ਤਾਂ ਤੁਸੀਂ ਮਾਰ ਵੀ ਸਕਦੇ ਹੋ, ਕੋਈ ਵੱਡੀ ਗੱਲ ਨਹੀਂ, ਠੀਕ ਹੈ? ਜੇ ਇਹ ਮੇਰੀ ਧੀ ਤੇ ਇਹ ਤੁਹਾਡੀ ਧੀ।
ਠੀਕ ਹੈ ਭਾਜੀ, ਤੁਸੀਂ ਸਮਝਾਤੀ ਨਾ, ਵਧੀਆ ਗੱਲ ਹੈ।
ਅਸੀਂ ਇਹਨੂੰ ਵਧੀਆ ਸਾਰੀ ਗੱਲ ਮੈਂ ਸਮਝਾਤੀ। ਮੈਂ ਕਿਹਾ ਵੀ ਭਾਈ ਆਪਦੀ ਭਾਵੇਂ ਰੋਟੀ ਰਹਿ ਜੇ, ਪਰ ਆਪਦੀਆਂ ਦੋਨੇ ਮਾਵਾਂ ਦੀ ਰੋਟੀ ਤੂੰ ਫੁੱਲ ਸੇਵਾ ਕਰਨੀ ਆ।
ਠੀਕ ਹੈ।
ਹਾਂਜੀ, ਕਿਉਂ ਪੁੱਤ?
ਹਾਂਜੀ, ਮੈਨੂੰ ਡੈਡੀ ਨੇ ਸਾਰਾ ਕੁਝ ਸਮਝਾਤਾ, ਇਦੋਂ ਮੁੜ ਕੇ ਨਹੀਂ ਇਹੋ ਜਿਹੀ ਗਲਤੀ ਕਰਦੀ ਮਾਸੀ ਜੀ। ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰੂੰਗੀ।
ਬਸ ਜੇ ਅੱਗੇ ਤੋਂ ਕੋਈ ਗਲਤੀ ਕਰ ਲਈ, ਫਿਰ ਆਪਦਾ ਹਿਸਾਬ ਸੋਚ ਲਈ।
ਮੈਂ ਕਿਹਾ ਤੁਸੀਂ ਫਿਕਰ ਹੀ ਨਾ ਕਰੋ, ਤੁਹਾਨੂੰ ਸਾਰਾ ਹੱਕ ਹੈ, ਤੁਸੀਂ ਭਾਵੇਂ ਮਾਰੋ ਕੁੱਟੋ, ਮੈਂ ਤੁਹਾਨੂੰ ਨਹੀਂ ਰੋਕਦਾ। ਇਹਨੇ ਇੱਥੇ ਹੀ ਵਸਣਾ ਤੁਹਾਡੇ ਵਿੱਚ। ਜੇ ਤੁਸੀਂ ਸਿਖਾਓਗੇ, ਜੇ ਥੱਪੜ ਵੀ ਮਾਰੋਗੇ ਤਾਂ ਤੁਸੀਂ ਇਹਨੂੰ ਸਿਖਾਓਗੇ। ਨਾ ਨਾ, ਬਾਕੀ ਗਲਤੀ ਕਰਦੀ ਨਹੀਂ। ਮਨਿੰਦਰ, ਜੇ ਹੁਣ ਤੂੰ ਗਲਤੀ ਕੀਤੀ ਤਾਂ ਹਿਸਾਬ ਲਾ ਲਾ, ਜਿਹੜੀ ਮੈਂ ਤੈਨੂੰ ਗੱਲ ਸਮਝਾਈ ਆ ਕਿਤੇ ਉਸ ਗੱਲ ਤੋਂ ਪਿੱਛੇ ਨਾ ਰਹਿ ਜੀਂ ਕਿਤੇ।
ਨਹੀਂ ਨਹੀਂ ਡੈਡੀ, ਚੰਗੀ ਤਰ੍ਹਾਂ ਸਮਝ ਲੱਗ ਗਈ।
ਚੰਗੀ ਤਰ੍ਹਾਂ ਸਮਝ ਲੱਗ ਗਈ ਨਾ? ਬਸ ਹਾਂ, ਲੱਗ ਗਈ ਭੈਣ ਜੀ ਸਮਝ।
ਠੀਕ ਹੈ ਭਾਈ ਸਾਹਿਬ।
ਚਲੋ ਹੁਣ ਮੈਨੂੰ ਇਜਾਜ਼ਤ ਦਿਓ ਜੀ, ਮੈਂ ਜਾਣਾ ਘਰੇ।
ਲੈ।
ਨਹੀਂ ਨਹੀਂ ਭਾਈ, ਤੁਸੀਂ ਬੈਠੋ, ਰੋਟੀ ਪਾਣੀ ਬਣਾਉਣੇ, ਰੋਟੀ ਖਾ ਕੇ ਜਾਇਓ।
ਨਹੀਂ ਭੈਣ ਜੀ, ਗੱਲ ਪਤਾ ਕੀ ਹੈਗੀ, ਮੈਂ ਝੋਨਾ ਲੱਗਦਾ ਛੱਡ ਕੇ ਆਇਆਗਾ ਭਾਈ, ਮਗਰ ਉਹ ਕੰਮ ਨਹੀਂ ਕਰਦੇ, ਅਗਲੇ ਬੈਠ ਜਾਂਦੇ ਆ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਚੱਲ ਮੈਂ ਜਾ ਕੇ ਦੇਖ ਕੇ ਆਵਾਂ, ਨਾਲ ਮਿਲ ਕੇ ਆਵਾਂ, ਤਾਂ ਮੈਂ ਭੱਜਿਆ ਭੱਜਿਆ ਬਸ ਐਂ ਆ ਗਿਆ ਉੱਠ ਕੇ।
ਚਲੋ ਠੀਕ ਹੈ, ਕੋਈ ਨਾ।
ਠੀਕ ਹੈ ਨਾ? ਹੁਣ ਮੈਨੂੰ ਤੁਸੀਂ ਜਾਣ, ਕੋਈ ਨਹੀਂ, ਫੇਰ ਆ ਜਾਂਗੇ ਰੋਟੀ ਪਾਣੀ ਨਾਲੇ। ਆਏ ਨਾ, ਸਿਆਣੇ ਕਹਿੰਦੇ ਹੁੰਦੇ ਆ, ਧੀ ਦਾ ਵਾਲਾ ਖਾਂਦੇ ਨਹੀਂ ਹੁੰਦੇ। ਹੈਨਾ?
ਹਾਂ ਚੱਲ, ਕੰਮ ਧੰਦੇ ਵੀ ਜ਼ਰੂਰੀ ਹੈ ਫਿਰ।
ਕੰਮ ਧੰਦੇ ਜ਼ਰੂਰੀ ਆ।
ਹਾਂ, ਜ਼ਰੂਰੀ ਹੈ ਕੰਮ।
ਬਾਕੀ ਭਾਈ ਮੇਰੀ ਗੱਲ ਸੁਣ ਲੈ, ਆ ਬੈਠੀ ਹੈ ਤੇਰੀ ਮਾਂ ਤੇ ਆ ਬੈਠੀ ਤੇਰੀ ਮਾਸੀ। ਅੱਜ ਤੋਂ ਇਹੀ ਤੇਰਾ ਘਰ ਹੈ, ਇਹੀ ਸਾਰਾ ਕੁਝ ਹੈ। ਜੇ ਮੈਨੂੰ ਕੋਈ ਗਲਤੀ ਦਾ ਪਤਾ ਲੱਗ ਗਿਆ ਨਾ ਤਾਂ ਹਿਸਾਬ ਲਾ ਲਈ।
ਬਸ ਬਾਪੂ ਜੀ, ਹੁਣ ਉਹ ਨਹੀਂ ਮੇਰੀ ਮਾਂ, ਹੁਣ ਤਾਂ ਇਹੀ ਦੋਨੇ ਮੇਰੀਆਂ ਮਾਵਾਂ ਨੇ।
ਹਾਂ, ਬਸ ਇਹੀ ਗੱਲ ਹੈ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ।
ਚੰਗਾ ਪੁੱਤ, ਚੰਗਾ, ਧਿਆਨ ਰੱਖੀ।
ਮਾਸੀ ਜੀ, ਇਦੋਂ ਮੁੜ ਕੇ ਨਹੀਂ ਗਲਤੀ ਕਰਦੀ, ਮੈਨੂੰ ਮਾਫ ਕਰ ਦਿਓ।
ਠੀਕ ਹੈ, ਕਰ ਲੈ ਕੰਮ।
ਚੱਲ ਕੋਈ ਨੀ ਪੁੱਤ, ਚਾਹ ਪਾਣੀ ਬਣਾ ਲੈ।
ਕਿਉਂ, ਤੈਨੂੰ ਕਿਹਾ ਸੀ ਨਾ, ਚੰਗੇ ਮਾਪੇ ਦੀ ਇਹੀ ਪਰਖ ਹੁੰਦੀ ਹੈ। ਝਾੜ ਕੇ ਗਿਆ ਨਾ ਚੰਗੀ ਤਰ੍ਹਾਂ।
ਚਿਕਨ ਹੈਲੋ।
ਠੀਕ ਤਾਂ ਹੈਗੇ ਆ ਸਾਰੇ, ਮੈਂ ਤੁਹਾਨੂੰ ਐਂ ਕਹਿੰਦੀ ਤੁਸੀਂ ਇੱਥੇ ਆ ਕੇ
ਕੰਬਲ ਦੇ ਦਾਂ।
ਲੱਕੀ ਘੱਗਰੀ ਜੀ ਪਾਈ।